ਜਿਨ੍ਹਾਂ ਨੂੰ ਯੂਰਿਕ ਐਸਿਡ ਵੱਧ ਰਿਹਾ, ਕਈਆਂ ਨੂੰ ਕੋਲੇਸਟ੍ਰੋਲ ਵੱਧ ਰਿਹਾ, ਕਈਆਂ ਨੂੰ ਸ਼ੂਗਰ ਹੈ, ਠੀਕ ਹੈ ਨਾ, ਜਾਂ ਆਪਾਂ ਗੱਲ ਕਰੀਏ ਕਿ ਖੂਨ ਦਾ ਦੌਰਾ ਕਿਸੇ ਔਰਗਨ 'ਚ ਨਹੀਂ ਹੈ, ਕਈਆਂ ਨੂੰ ਵੈਰੀਕੋਸ ਵੇਨ, ਤੁਸੀਂ ਦੇਖਿਆ ਹੋਊਗਾ ਕੋਈ ਨਾੜਾਂ ਜਿਹੀਆਂ ਫੁੱਲਣ ਲੱਗ ਜਾਂਦੀਆਂ ਨੇ, ਠੀਕ ਹੈ ਨਾ, ਉਹ ਬਲੱਡ ਫਲੋ ਪ੍ਰੋਪਰ ਨਹੀਂ ਹੁੰਦਾ ਉਹਦੇ ਵਿੱਚ, ਜਾਂ ਜਿਨ੍ਹਾਂ ਨੂੰ ਹਾਰਟ ਅਟੈਕ ਦੀ ਵੀ ਕਈਆਂ ਨੂੰ ਪ੍ਰੋਬਲਮ ਹੈ, ਠੀਕ ਹੈ ਨਾ, ਹਾਰਟ ਅਟੈਕ ਦੇ ਵਿੱਚ ਵੀ ਇਹਨਾਂ ਦਾ ਬਹੁਤ ਅੱਛਾ ਰੋਲ ਹੈ। ਉੱਥੇ ਪ੍ਰੋਪਰ ਉਹ ਖੂਨ ਦਾ ਦੌਰਾ ਬਣਾਉਂਦਾ ਤੇ ਜਿਹੜਾ ਆਪਣਾ ਨਰਵ ਫੰਕਸ਼ਨ ਜਿੱਥੋਂ ਲਾਸ ਹੋ ਰਿਹਾ, ਉਹ ਨਰਵ ਫੰਕਸ਼ਨ ਨੂੰ ਇੰਪਰੂਵ ਕਰਦਾ, ਤੇ ਨਾਲ ਨਾਲ ਜਿੰਨਾ ਵੀ ਆਪਣਾ ਬਾਡੀ ਦੇ ਬਾਇਓਮੈਡੀਕਲ ਜਿਹੜੇ ਵੇਸਟ ਨੇ, ਠੀਕ ਹੈ ਨਾ, ਜਿਸ ਤਰ੍ਹਾਂ ਉਹ ਯੂਰਿਕ ਐਸਿਡ ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਚਾਹੇ ਉਹ ਐਲ ਡੀ ਐਲ ਹੈ, ਟ੍ਰਾਈਗਲਿਸਰਾਈਡ ਹੈ, ਕੋਈ ਵੀ ਹੈ, ਉਹਨੂੰ ਕੀ ਕਰਦਾ ਇਹ ਨਾਰਮਲ ਉਹਦੇ ਵਿੱਚ ਲੈ ਕੇ ਆਉਂਦੇ ਨੇ।
ਜੋਕਾਂ ਦੇ ਨਾਂ ਤੇ ਜਾਣਦੇ ਆ, ਪਰ ਇਹ ਜਿਹੜੀਆਂ ਜੋਕਾਂ ਨੇ ਬੜੀਆਂ ਖਾਸ ਨੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਸ ਨੂੰ ਇਹ ਜੋਕ ਲੱਗ ਜਾਵੇ, ਇਹ ਉਸ ਦੇ ਸਰੀਰ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਜ਼ਹਿਰਾਂ ਚੂਸ ਲੈਂਦੀ ਹੈ, ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਖਤਮ ਕਰ ਦਿੰਦੀ ਹੈ।
ਇੱਕ ਏਐਸਆਈ ਦਾ ਹੱਥ ਕੱਟ ਗਿਆ ਸੀ, ਹੱਥ ਤਾਂ ਜੁੜ ਗਿਆ, ਪਰ ਜਿੰਨੇ ਵੀ ਉਹਦੇ ਰਿਫਲੈਕਸਿਸ ਸੀਗੇ ਹੱਥ ਦੇ, ਠੀਕ ਹੈ, ਮੂਵਮੈਂਟ ਹੋ ਗਈ, ਜਿਹੜਾ ਫਾਈਨ ਮੂਵਮੈਂਟ ਹੈ, ਨਰਵ ਸਪਲਾਈ ਹੈ, ਠੀਕ ਹੈ ਨਾ, ਉਹ ਸਾਰੀਆਂ ਚੀਜ਼ਾਂ ਨਹੀਂ ਆਈਆਂ। ਕਿਸੇ ayurveda ਆਚਾਰਿਆ ਨੂੰ ਮਿਲ ਕੇ ਲੀਚ ਥੈਰੇਪੀ ਲਈ ਉਹਨਾਂ ਦਾ ਜਿਹੜਾ ਹੱਥ ਸੀਗਾ ਉਹ ਪ੍ਰੋਪਰ ਮਤਲਬ ਫੰਕਸ਼ਨਿੰਗ ਹੈ।
ਇਹ ਵਾਲੀ ਜੋਕ ਤੇ ਇਹ ਵਾਲੀ ਜੋਕ ਦੇ ਵਿੱਚ ਬੜਾ ਫਰਕ ਹੈ ਜੀ, ਇਹ ਕੀ ਹੋਇਆ?
ਇਹ ਜੋਕ ਲੱਗੀ ਹੋਈ ਹੈ, ਇਹਨੂੰ ਲੱਗੀ ਨੂੰ ਪੰਦਰਾਂ ਵੀਹ ਮਿੰਟ ਹੋ ਗਏ। ਇਹਨੇ ਜਿੰਨਾ ਵੀ ਆਪਣਾ ਟੌਕਸਿਨ ਵਾਲਾ ਬਲੱਡ ਹੈ, ਉਹ ਬਲੱਡ ਆਪਣੇ 'ਚ ਸਮਾ ਲਿਆ ਇਹਨੇ। ਉਹ ਜਿੰਨਾ ਵੀ ਟੌਕਸਿਨ ਵਾਲਾ ਜਿਹੜੀਆਂ ਬਿਮਾਰੀਆਂ ਕਰ ਰਿਹਾ ਸੀ, ਉਹ ਸਾਰਾ ਬਲੱਡ ਇਹਨੇ ਆਪਣੇ ਸਮਾ ਲਿਆ। ਦੇਖੋ ਵੇਵ ਜਾ ਰਹੀ ਹੈ ਬਲੱਡ ਦੀ, ਜਦੋਂ ਸ਼ੱਕ ਕਰਦੀ ਹੈ ਉਹ ਸਾਰੀ ਵੇਵ ਆ, ਦੇਖੋ ਆ ਸਾਹ ਲੈ ਰਹੀ ਹੈ, ਇਹ ਸਾਰਾ ਬਲੱਡ ਹੈ ਇਹਦੇ ਵਿੱਚ।
ਹਾਂਜੀ, ਠੀਕ ਹੈ,
ਇਹਦਾ ਵੀ ਜਦੋਂ ਲਗਾਈ ਸੀ ਇਹ ਜੋਕ ਇੱਥੇ ਆਪਾਂ ਨੇ, ਇਹਦਾ ਵੀ ਜਿਹੜਾ ਸਾਈਜ਼ ਸੀ ਸੇਮ ਹੀ ਸੀ ਜਿੰਨੀ ਤੁਸੀਂ ਉਹ ਜੋਕ ਦੇਖੀ ਹੈ।
ਠੀਕ ਹੈ।
ਗੱਲ ਕੀ ਹੈ ਕਿ ਜਿਹੜਾ ਜੋੜਾਂ ਦੇ ਉੱਤੇ ਜੰਮਿਆ ਹੋਇਆ ਅਮਲ ਹੈ, ਉਹ ਕਾਫੀ ਹੱਦ ਤੱਕ ਘੱਟ ਜਾਂਦਾ, ਸਰਕੂਲੇਸ਼ਨ ਇੰਪਰੂਵ ਹੁੰਦਾ ਔਰ ਜੋੜ ਜਿਹੜਾ ਆ ਜੇ ਉਹ ਘਸ ਰਿਹਾ ਹੈ ਜਾਂ ਖਰਾਬ ਹੋ ਰਿਹਾ ਤੇ ਉੱਥੇ ਹੀ ਰੁਕ ਜਾਂਦਾ ਹੈ।
ਨਾ ਦਵਾਈ, ਨਾ ਗੋਲੀ, ਨਾ ਟੀਕਾ, ਨਾ ਇੰਜੈਕਸ਼ਨ, ਨਾ ਕੈਪਸੂਲ, ਸਿਰਫ ਟਾਈਮ ਚਾਹੀਦਾ ਹੁੰਦਾ ਇਹਨਾਂ ਵਾਸਤੇ। ਕਿਹੜੀਆਂ ਮਤਲਬ ਤੁਸੀਂ ਪ੍ਰੋਬਲਮ ਦਾ ਹੱਲ ਇਹਦੇ ਕੋਲੋਂ ਬੜਾ ਬਾਖੂਬੀ ਔਰ ਬੜੀ ਸਫਲਤਾ ਨਾਲ ਲਿਆ?
ਰੂਮੇਟਾਇਡ ਆਰਥਰਾਈਟਿਸ ਦੇ ਵਿੱਚ, ਗਠੀਏ ਦੇ ਵਿੱਚ ਹੋ ਜਾਂਦੀ ਹੈ, ਠੀਕ ਹੈ ਜੀ, ਇਹਦੇ ਵਿੱਚ ਇਹਦਾ ਬਹੁਤ ਹੀ ਅੱਛਾ ਮਤਲਬ ਕਿ ਯੂਜ਼ ਹੈ। ਦੂਸਰਾ ਅਗਰ ਆਪਾਂ ਗੱਲ ਕਰੀਏ ਸਕਿਨ ਡਿਸਆਰਡਰ ਦੀ, ਸਕਿਨ ਡਿਸਆਰਡਰ 'ਚੋਂ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਸਕਿਨ ਡਿਸਆਰਡਰ ਜਿਹੜੇ ਕਿ ਠੀਕ ਹੀ ਨਹੀਂ ਹੁੰਦੇ ਕਿਸੇ ਚੀਜ਼ ਨਾਲ, ਜਿਵੇਂ ਸੋਰੀਆਸਿਸ ਹੈ, ਲਿਊਕੋਡਰਮਾ ਜਿਹਨੂੰ ਆਪਾਂ ਫਲਵੈਰੀ ਕਹਿ ਦਿੰਦੇ ਹਾਂ, ਜਾਂ ਐਗਜ਼ੀਮਾ ਹੈ, ਠੀਕ ਹੈ ਨਾ, ਇਹ ਇਸ ਤਰ੍ਹਾਂ ਦੀਆਂ ਸਕਿਨ ਪ੍ਰੋਬਲਮ ਨੇ ਜਿਹੜੀਆਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਪੈਥੀ ਨਾਲ ਠੀਕ ਨਹੀਂ ਹੁੰਦੀਆਂ। ਫਿਰ ਉੱਥੇ ਬਲੱਡ ਲੈਟਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ। ਰਕਤ ਮੋਕਸ਼ਨ ਵੀ ਕਹਿ ਦਿੰਦੇ ਹਾਂ ਅਸੀਂ ਇਹਨੂੰ, ਲੀਚ ਥੈਰੇਪੀ ਵੀ ਕਹਿ ਦਿੰਦੇ ਹਾਂ।
ਉਹਨਾਂ ਦਾ ਟ੍ਰੀਟਮੈਂਟ ਆਲਰੇਡੀ ਚੱਲ ਰਿਹਾ, ਬਟ ਉਹਦੇ ਨਾਲ ਇਹਨਾਂ ਨੂੰ ਪੰਜਾਹ ਸੱਠ ਸੱਤਰ ਪਰਸੈਂਟ ਮੇਰੇ ਖਿਆਲ ਨਾਲ ਫਰਕ ਹੈਗਾ, ਬਟ ਜਿਹੜਾ ਬਾਕੀ ਫਰਕ ਜਿਹੜਾ ਨਹੀਂ ਇਹਨਾਂ ਨੂੰ ਪੈ ਰਿਹਾ, ਉਹਦੇ ਕਰਕੇ ਇਹਨਾਂ ਨੂੰ ਲੀਚ ਲਗਾਈ ਗਈ ਹੈ ਤਾਂ ਕਿ ਉਹ ਲੀਚ ਜਿਹੜਾ ਬਾਕੀ ਰਹਿੰਦਾ ਹੋਇਆ ਕੰਮ ਕਰੇ ਔਰ ਇਹਨਾਂ ਦਾ ਬਲੱਡ ਸਰਕੂਲੇਸ਼ਨ ਇਨਹੈਂਸ ਕਰੇ। ਬਲੱਡ ਸਰਕੂਲੇਸ਼ਨ ਇਨਹੈਂਸ ਹੋਏਗਾ, ਖੂਨ ਦਾ ਦੌਰਾ ਚੱਲਣਾ ਸ਼ੁਰੂ ਹੋਏਗਾ, ਜਿਹੜਾ ਵਿੱਚ ਖੂਨ ਦੇ ਵਿੱਚ ਅਮਲਤਾ ਹੈ ਉਹ ਸਾਰੀ ਖਤਮ ਹੋਏਗੀ ਤੇ ਹੌਲੀ ਹੌਲੀ ਜਿਹੜੀ ਦਵਾਈ ਅਸੀਂ ਨਾਲ ਦੇ ਰਹੇ ਹਾਂ ਉਹ ਆਪਣਾ ਕੰਮ ਪ੍ਰੋਪਰ ਕਰ ਪਾਏਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਅੱਜ ਇਹ ਛੋਟਾ ਜਿਹਾ ਜਿਹੜਾ ਜੀਵ ਹੈ, ਇਸ ਨੂੰ ਅਸੀਂ ਅਕਸਰ ਜੋਕਾਂ ਦੇ ਨਾਂ ਤੇ ਜਾਣਦੇ ਹਾਂ, ਪਰ ਇਹ ਜਿਹੜੀਆਂ ਜੋਕਾਂ ਨੇ ਬੜੀਆਂ ਖਾਸ ਨੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਸ ਨੂੰ ਇਹ ਜੋਕ ਲੱਗ ਜਾਵੇ, ਇਹ ਉਸ ਦੇ ਸਰੀਰ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਜ਼ਹਿਰਾਂ ਚੂਸ ਲੈਂਦੀ ਹੈ, ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਖਤਮ ਕਰ ਦਿੰਦੀ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਉਹੀ ਜੋਕ ਹੈ, ਉਹੀ ਸਾਈਜ਼ ਦੀ ਹੈ ਤੇ ਇੱਕ ਆਹ ਲੱਗੀ ਹੋਈ ਹੈ ਤੇ ਇੱਕ ਮੇਰੇ ਹੱਥ ਦੇ ਵਿੱਚ ਹੈ, ਤੇ ਤੁਸੀਂ ਇਹਦੇ ਵਿੱਚ ਫਰਕ ਹੈਗਾ ਜਿਹੜਾ ਉਹ ਸਮਝ ਸਕਦੇ ਹੋ ਕਿ ਕਿੰਨਾ ਕੁ ਫਰਕ ਹੈ ਜਿਹੜਾ ਉਹ ਇਸ ਜੋਕ ਦੇ ਵਿੱਚ ਹੈ। ਇਹ ਛੋਟੀ ਜੋਕ ਸੀ, ਇਹ ਵੱਡੀ ਹੋ ਚੁੱਕੀ ਹੈ। ਅਸੀਂ ਇਸ ਵੇਲੇ ਖੜੇ ਹਾਂ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਨਾਲ, ਜੋ ਇਹਨਾਂ ਲੀਚਿੰਗ ਥੈਰੇਪੀ ਦੇ ਜ਼ਰੀਏ ਬਹੁਤ ਸਾਰੇ ਇਸ ਤਰ੍ਹਾਂ ਦੇ ਰੋਗ, ਬਹੁਤ ਸਾਰੀਆਂ ਇੱਦਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਦੂਰ ਕਰਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ। ਇਹ ਵਾਲੀ ਜੋਕ ਤੇ ਇਹ ਵਾਲੀ ਜੋਕ ਦੇ ਵਿੱਚ ਬੜਾ ਫਰਕ ਹੈ ਜੀ, ਇਹ ਕੀ ਹੋਇਆ?
ਇਹ ਜੋਕ ਲੱਗੀ ਹੋਈ ਹੈ, ਇਹਨੂੰ ਲੱਗੀ ਨੂੰ ਪੰਦਰਾਂ ਵੀਹ ਮਿੰਟ ਹੋ ਗਏ। ਇਹਨੇ ਜਿੰਨਾ ਵੀ ਆਪਣਾ ਟੌਕਸਿਨ ਵਾਲਾ ਬਲੱਡ ਹੈ ਉਹ ਬਲੱਡ ਆਪਣੇ 'ਚ ਸਮਾ ਲਿਆ ਇਹਨੇ। ਉਹ ਜਿੰਨਾ ਵੀ ਟੌਕਸਿਨ ਵਾਲਾ ਜਿਹੜੀਆਂ ਬਿਮਾਰੀਆਂ ਕਰ ਰਿਹਾ ਸੀ ਉਹ ਸਾਰਾ ਬਲੱਡ ਇਹਨੇ ਆਪਣੇ ਸਮਾ ਲਿਆ। ਦੇਖੋ ਵੇਵ ਜਾ ਰਹੀ ਹੈ ਬਲੱਡ ਦੀ, ਜਦੋਂ ਸ਼ੱਕ ਕਰਦੀ ਹੈ ਉਹ ਸਾਰੀ ਵੇਵ ਆ, ਦੇਖੋ ਆ ਸਾਹ ਲੈ ਰਹੀ ਹੈ, ਇਹ ਸਾਰਾ ਬਲੱਡ ਹੈ ਇਹਦੇ ਵਿੱਚ।
ਹਾਂਜੀ, ਠੀਕ ਹੈ,
ਇਹਦਾ ਵੀ ਜਦੋਂ ਲਗਾਈ ਸੀ ਇਹ ਜੋਕ ਇੱਥੇ ਆਪਾਂ ਨੇ, ਇਹਦਾ ਵੀ ਜਿਹੜਾ ਸਾਈਜ਼ ਸੀ ਸੇਮ ਹੀ ਸੀ ਜਿੰਨੀ ਤੁਸੀਂ ਉਹ ਜੋਕ ਦੇਖੀ ਹੈ।
ਠੀਕ ਹੈ।
ਇਹ ਇੱਕ ਤਰ੍ਹਾਂ ਦਾ ਰਬੜ ਹੈ, ਇਹਦੀ ਇਲਾਸਟੀਸਿਟੀ ਬਾਡੀ ਦੀ ਇੰਨੀ ਹੁੰਦੀ ਹੈ, ਆਪਣੇ ਹਿਸਾਬ ਨਾਲ ਜਿਸ ਤਰ੍ਹਾਂ ਉਹ ਬਲੱਡ ਲਈ ਜਾਂਦੀ ਹੈ, ਜਮ੍ਹਾਂ ਸਟੋਰ ਹੋਈ ਜਾਂਦਾ ਬਲੱਡ, ਉਹਦਾ ਸਾਈਜ਼ ਜਿਹੜਾ ਉਹ ਵਧੀ ਜਾਂਦਾ। ਠੀਕ ਹੈ ਜੀ।
ਪਰ ਡਾਕਟਰ ਸਾਹਿਬ, ਜੋਕਾਂ ਨੂੰ ਤਾਂ ਅਸੀਂ ਬੜਾ ਨੈਗੇਟਿਵ ਜਿਹਾ ਕਹਿੰਦੇ, ਅਗਲਾ ਕਹਿੰਦਾ ਤੁਸੀਂ ਤੇ ਮੈਨੂੰ ਜੋਕਾਂ ਵਾਂਗੂ ਹੀ ਚਿੰਬੜ ਗਏ, ਤੇ ਫਿਰ ਜੋਕਾਂ ਵਾਂਗੂ ਚਿੰਬੜਨਾ ਤਾਂ ਫਾਇਦੇਦਾਰ, ਇਹ ਤੇ ਇੱਥੇ ਹਿਸਾਬ ਨਾਲ ਤੇ ਬੜੇ ਫਾਇਦੇਦਾਰ ਹੋਇਆ ਜੀ।
ਜੋਕਾਂ ਵੈਸੇ ਜਿਹੜੀ ਜੋਕ ਹੈ ਇਹਨੂੰ ਦੋ ਤਰ੍ਹਾਂ ਦਾ ਦੱਸਿਆ ਗਿਆ ਆਯੁਰਵੇਦ ਦੇ ਵਿੱਚ, ਸਵਿਸ਼ ਤੇ ਨਿਰਵਿਸ਼। ਸਵਿਸ਼ ਹੁੰਦੀਆਂ ਨੇ ਜਿਹੜੀਆਂ ਟੌਕਸਿਨ ਵਾਲੀਆਂ ਜਾਂ ਜਿਹੜੀਆਂ ਪੋਇਜ਼ਨਸ ਜੋਕਾਂ ਨੇ, ਜਿਹੜੀਆਂ ਆਪਾਂ ਨੂੰ ਟੋਭਿਆਂ 'ਚ ਜਾਂ ਆਪਾਂ ਖੇਤਾਂ ਦੇ ਵਿੱਚ ਆਪਾਂ ਨੂੰ ਮਿਲਦੀਆਂ ਨੇ, ਉਹ ਟੌਕਸਿਨ ਵਾਲੀਆਂ ਜਾਂ ਜਿਹਨੂੰ ਆਪਾਂ ਕਹਿੰਦੇ ਹਾਂ ਜ਼ਹਿਰੀ ਜੋਕਾਂ ਹੁੰਦੀਆਂ ਨੇ, ਠੀਕ ਹੈ ਨਾ। ਉਹ ਆਪਣੇ ਲੱਗ ਜਵੇ ਤਾਂ ਉਹ ਸਕਿਨ ਨੂੰ ਛੱਡਦੀਆਂ ਨਹੀਂ, ਸਕਿਨ ਦੇ ਉੱਪਰ ਅਲਰਜੀ ਕਰ ਜਾਂਦੀਆਂ ਨੇ।
ਠੀਕ ਹੈ,
ਉਸ ਤੋਂ ਉਲਟ ਜਿਹੜੀਆਂ ਇਹ ਜੋਕਾਂ ਨੇ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਨਿਰਵਿਸ਼ ਜੋਕ।
ਠੀਕ ਹੈ,
ਇਹਨਾਂ ਦੀ ਕਲਟੀਵੇਸ਼ਨ ਕਰਦੇ ਹਾਂ ਅਸੀਂ, ਮਤਲਬ ਕਿ ਇਹਨਾਂ ਦੀ ਪ੍ਰੋਡਕਟਿਵਿਟੀ ਇੱਕ ਪ੍ਰੋਡਕਸ਼ਨ ਕਰਦੇ ਹਾਂ, ਇੱਕ ਮੈਥਡ ਹੁੰਦਾ ਆਯੁਰਵੇਦ ਦੇ ਵਿੱਚ, ਉਹਦੇ ਰਾਹੀਂ ਇਹਨਾਂ ਨੂੰ ਪ੍ਰੋਡਿਊਸ ਕੀਤਾ ਜਾਂਦਾ, ਰੀਪਰੋਡਿਊਸ ਕੀਤਾ ਜਾਂਦਾ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਇਹ ਜਿਹੜੀ ਜੋਕ ਹੈ ਇਹ ਨਿਰਵਿਸ਼ ਜੋਕ ਹੈ, ਮਤਲਬ ਇਹ ਸਰੀਰ ਦਾ ਜਿਹੜਾ ਜ਼ਹਿਰ ਹੈ ਆਪਣਾ, ਟੌਕਸਿਨ ਨੇ, ਇੰਪਿਓਰ ਬਲੱਡ ਹੈ, ਉਹਨੂੰ ਇਹ ਬਾਹਰ ਕੱਢਦੀ ਹੈ ਬਾਏ ਬਲੱਡ ਲੈਟਿੰਗ, ਮਤਲਬ ਕਿ ਖੂਨ ਦਾ ਰਕਤ ਮੋਕਸ਼ਨ ਕਰਕੇ।
ਮਤਲਬ ਇਹ ਉਹੀ ਹੈਗਾ ਜਿਸ ਤਰੀਕੇ ਨਾਲ ਅਸੀਂ ਕਹਿ ਲਈ ਵੀ ਅਸੀਂ ਜ਼ਹਿਰਾਂ ਸਰੀਰ ਦੇ ਵਿੱਚੋਂ ਦਵਾਈਆਂ ਦੇ ਜ਼ਰੀਏ ਆਯੁਰਵੇਦ ਕੱਢਦਾ, ਤਾਂ ਇਹ ਜ਼ਹਿਰਾਂ ਡਾਇਰੈਕਟਲੀ ਚੂਸ ਲੈਂਦੀਆਂ ਨੇ ਅੰਦਰਲੀਆਂ।
ਬਿਲਕੁਲ, ਇਹ ਸਾਰਾ ਜਿੰਨਾ ਵੀ ਆਪਾਂ ਲਗਾਈਏ, ਜਿਨ੍ਹਾਂ ਨੂੰ ਯੂਰਿਕ ਐਸਿਡ ਵੱਧ ਰਿਹਾ, ਕਈਆਂ ਨੂੰ ਕੋਲੇਸਟ੍ਰੋਲ ਵੱਧ ਰਿਹਾ, ਕਈਆਂ ਨੂੰ ਸ਼ੂਗਰ ਹੈ, ਠੀਕ ਹੈ ਨਾ, ਜਾਂ ਆਪਾਂ ਗੱਲ ਕਰੀਏ ਕਿ ਖੂਨ ਦਾ ਦੌਰਾ ਕਿਸੇ ਔਰਗਨ 'ਚ ਨਹੀਂ ਹੈ। ਕਈਆਂ ਨੂੰ ਵੈਰੀਕੋਸ ਵੇਨ ਤੁਸੀਂ ਦੇਖਿਆ ਹੋਊਗਾ, ਕੋਈ ਨਾੜਾਂ ਜਿਹੀਆਂ ਫੁੱਲਣ ਲੱਗ ਜਾਂਦੀਆਂ ਨੇ, ਠੀਕ ਹੈ ਨਾ, ਉਹ ਬਲੱਡ ਫਲੋ ਪ੍ਰੋਪਰ ਨਹੀਂ ਹੁੰਦਾ ਉਹਦੇ ਵਿੱਚ। ਜਾਂ ਜਿਨ੍ਹਾਂ ਨੂੰ ਹਾਰਟ ਅਟੈਕ ਦੀ ਵੀ ਕਈਆਂ ਨੂੰ ਪ੍ਰੋਬਲਮ ਹੈ, ਠੀਕ ਹੈ ਨਾ, ਹਾਰਟ ਅਟੈਕ ਦੇ ਵਿੱਚ ਵੀ ਇਹਨਾਂ ਦਾ ਬਹੁਤ ਅੱਛਾ ਰੋਲ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਇਹਦਾ ਸਲਾਈਵਾ ਹੁੰਦਾ, ਇਹਦੀ ਲਾਰ ਹੁੰਦੀ ਹੈ। ਲਾਰ ਦੇ ਵਿੱਚ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਨੱਬੇ ਤਰ੍ਹਾਂ ਦੇ ਅਮਾਈਨੋ ਐਸਿਡਸ ਹੁੰਦੇ ਨੇ, ਐਂਜ਼ਾਈਮ ਹੁੰਦੇ ਨੇ। ਉਹਨਾਂ ਦੇ ਵਿੱਚੋਂ ਇੱਕ ਐਂਜ਼ਾਈਮ ਦਾ ਨਾਮ ਹੈ ਹੀਰੋਡਿਨ, ਜਿਹੜਾ ਕਿ ਸਭ ਤੋਂ ਮੇਨ ਇਹਦਾ ਜਿਹੜਾ ਐਂਜ਼ਾਈਮ ਹੈ ਉਹ ਮੰਨਿਆ ਜਾਂਦਾ। ਜਿਹੜਾ ਹੀਰੋਡਿਨ ਹੈ, ਹੀਰੋਡਿਨ ਇੱਕ ਕੁਦਰਤੀ ਬਲੱਡ ਥਿਨਰ ਹੈ, ਮਤਲਬ ਕਿ ਉਹ ਆਪਣੇ ਖੂਨ ਨੂੰ ਪਤਲਾ ਕਰਦਾ। ਖੂਨ ਨੂੰ ਪਤਲਾ ਕਰਕੇ ਜਿੱਥੇ ਬਲੱਡ ਦਾ ਦੌਰਾ ਨਹੀਂ ਹੈ, ਖੂਨ ਦਾ ਦੌਰਾ ਨਹੀਂ ਹੈ, ਉੱਥੇ ਪ੍ਰੋਪਰ ਉਹ ਖੂਨ ਦਾ ਦੌਰਾ ਬਣਾਉਂਦਾ ਤੇ ਜਿਹੜਾ ਆਪਣਾ ਨਰਵ ਫੰਕਸ਼ਨ ਜਿੱਥੋਂ ਲਾਸ ਹੋ ਰਿਹਾ, ਉਹ ਨਰਵ ਫੰਕਸ਼ਨ ਨੂੰ ਇੰਪਰੂਵ ਕਰਦਾ। ਤੇ ਨਾਲ ਨਾਲ ਜਿੰਨਾ ਵੀ ਆਪਣਾ ਬਾਡੀ ਦੇ ਬਾਇਓਮੈਡੀਕਲ ਜਿਹੜੇ ਵੇਸਟ ਨੇ, ਠੀਕ ਹੈ ਨਾ, ਜਿਸ ਤਰ੍ਹਾਂ ਉਹ ਯੂਰਿਕ ਐਸਿਡ ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਚਾਹੇ ਉਹ ਐਲ ਡੀ ਐਲ ਹੈ, ਟ੍ਰਾਈਗਲਿਸਰਾਈਡ ਹੈ, ਕੋਈ ਵੀ ਹੈ, ਉਹਨੂੰ ਕੀ ਕਰਦਾ ਇਹ ਨਾਰਮਲ ਉਹਦੇ ਵਿੱਚ ਲੈ ਕੇ ਆਉਂਦੇ ਨੇ।
ਠੀਕ ਹੈ। ਇਹਨਾਂ ਨੂੰ, ਇਹਨਾਂ ਭਾਈ ਸਾਹਿਬ ਨੂੰ ਜਿਹੜਾ ਤੁਸੀਂ ਇੱਥੇ ਗੋਡੇ ਦੇ ਉੱਤੇ ਲਾਈਆਂ ਨੇ, ਇਹਨਾਂ ਨੂੰ ਕੀ ਦਿੱਕਤ ਹੈਗੀ ਹੈ?
ਇਹਨਾਂ ਨੂੰ ਅਸਲ ਦੇ ਵਿੱਚ ਥੋੜੀ ਸ਼ੂਗਰ ਹੈ, ਸ਼ੂਗਰ ਕਰਕੇ ਯੂਰਿਕ ਐਸਿਡ, ਕੋਲੇਸਟ੍ਰੋਲ ਥੋੜਾ ਜਿਹਾ। ਐਕਚੁਅਲੀ ਨਾ ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਕੀ ਹੁੰਦਾ ਕਿ ਆਪਾਂ ਖਾਣਾ ਪੀਣਾ ਲੇਟ ਫੇਟ ਹੋ ਜਾਂਦਾ, ਰਾਤ ਨੂੰ ਲੇਟ ਟਾਈਮ ਖਾਣਾ ਖਾਂਦੇ ਹਾਂ, ਨੌਨ ਵੈਜੀਟੇਰੀਅਨ ਫੂਡ ਨੇ, ਠੀਕ ਹੈ ਨਾ, ਜਾਂ ਜਿਸ ਤਰ੍ਹਾਂ ਸ਼ੂਗਰ ਹੈ ਨਾ, ਸ਼ੂਗਰ ਇੱਕ ਆਪਣੇ ਆਪ ਦੇ ਵਿੱਚ ਜੇ ਆਪਾਂ ਕਹੀਏ ਕਿ ਇਹ ਬਿਮਾਰੀ ਨਹੀਂ ਹੈ, ਪਰ ਜਦੋਂ ਇਹ ਇੱਕ ਹਾਈਪਰਗਲਾਈਸੀਮੀਆ ਦੀ ਕੰਡੀਸ਼ਨ ਹੈ, ਇਹਦੇ ਵਿੱਚ ਆਪਾਂ ਕੁਝ ਵੀ ਖਾਂਦੇ ਹਾਂ ਤੇ ਇਹਦੇ ਵਿੱਚ ਬਾਡੀ ਦੇ ਵਿੱਚ ਟੌਕਸਿਨ ਜ਼ਿਆਦਾ ਹੀ ਰਹਿੰਦੇ ਨੇ ਇੱਕ ਡਾਇਬੀਟਿਕ ਪੇਸ਼ੈਂਟ ਦੇ ਵਿੱਚ, ਠੀਕ ਹੈ ਨਾ। ਇਹਨਾਂ ਨੂੰ ਕੰਟੀਨਿਊਸਲੀ ਗੋਡੇ ਦੇ ਉੱਪਰ ਪੇਨ ਹੋ ਰਿਹਾ ਕੰਟੀਨਿਊਸਲੀ ਹਾਂਜੀ ਹਾਂ, ਇੱਧਰ ਹੀ ਜ਼ਿਆਦਾ ਪ੍ਰੋਬਲਮ ਹੈ, ਲੈਫਟ ਸਾਈਡ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਇੱਕ ਗੋਡੇ 'ਚ? ਠੀਕ ਹੈ।
ਤੇ ਉਸ ਤੋਂ ਪਹਿਲਾਂ ਇਹਨਾਂ ਨੂੰ ਮੈਡੀਸਿਨ ਵੀ ਦਿੱਤੀ ਹੈ, ਕਾਫੀ ਰਿਲੀਫ ਵੀ ਮਿਲ ਗਿਆ ਇਹਨਾਂ ਨੂੰ, ਚਾਲੀ ਪੰਜਾਹ ਪਰਸੈਂਟ ਰਿਲੀਫ ਵੀ ਮਿਲ ਗਿਆ। ਫਿਰ ਅੱਜ ਇਹਨਾਂ ਕੋਲ ਟਾਈਮ ਸੀ, ਕਿਉਂਕਿ ਇਹਦੇ ਲਈ ਘੱਟੋ ਘੱਟ ਸਾਨੂੰ ਪ੍ਰੋਸੀਜਰ ਲਈ ਇੱਕ ਘੰਟਾ ਚਾਹੀਦਾ ਹੁੰਦਾ।
ਠੀਕ ਹੈ।
ਫਿਰ ਇਹਨਾਂ ਕੋਲ ਅੱਜ ਕੁਦਰਤੀ ਇਹਨਾਂ ਕੋਲ ਟਾਈਮ ਸੀਗਾ, ਇਹ ਕਹਿੰਦਾ ਜੀ ਲਗਾ ਦਿਓ, ਠੀਕ ਹੈ ਨਾ।
ਜੀ ਜੀ
ਇਹਦੇ ਲਗਾਉਣ ਨਾਲ ਕੀ ਹੈ ਕਿ ਜਿੰਨਾ ਵੀ ਟੌਕਸਿਨ ਵਾਲਾ ਆਪਣਾ ਸਾਰਾ ਬਲੱਡ ਹੈ, ਇਹਨੇ ਸਾਰਾ ਸ਼ੱਕ ਕਰ ਲੈਣਾ, ਸ਼ੱਕ ਕਰਨ ਤੋਂ ਬਾਅਦ ਇਹਨੇ ਆਪਣੇ ਆਪ ਹੀ ਛੱਡ ਦੇਣਾ।
ਜੀ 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 ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਹੁਣ ਤੁਹਾਡੀ ਮੁਲਾਕਾਤ ਹੈਗੀ ਹੈ ਡਾਕਟਰ ਪੰਕਜ ਜੀ ਨਾਲ ਕਰਵਾਵਾਂਗੇ ਤੇ ਸਮਝਾਂਗੇ ਕਿ ਜਿਹੜੀ ਉਹਨਾਂ ਨੇ ਸਾਡੇ ਹੱਥ ਦੇ ਉੱਤੇ ਜੋਕ ਰੱਖੀ ਸੀ, ਲੀਚ ਰੱਖੀ ਸੀ, ਤੇ ਇਹਦੇ ਇਹ ਕੀ ਚੂਸ ਰਹੀ ਹੈ ਜੀ ਡਾਕਟਰ ਸਾਹਿਬ, ਅੰਦਰੋਂ ਕੀ ਚੂਸੀ ਜਾਂਦੀ ਹੈ? ਤਾਂ ਘੰਟਾ ਹੋ ਗਿਆ ਮੈਨੂੰ ਦੇਖਦੇ ਨੂੰ ਜੀ।
ਦੇਖੋ, ਇਦਾਂ ਹੁੰਦਾ ਹੈ ਕਿ ਤੁਸੀਂ ਵਾਤ ਪਿੱਤ ਕਫ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਮੋਸਟਲੀ। ਜਦੋਂ ਪਿੱਤ ਜਿਹੜਾ ਕਿ ਅਮਲ ਹੈ, ਜਦੋਂ ਉਹ ਜੋੜਾਂ ਵਿੱਚ ਜਾ ਕੇ ਬਹਿ ਜਾਂਦਾ ਹੈ ਤੇ ਜੋੜਾਂ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦਾ ਹੈ। ਬੇਸਿਕਲੀ ਜਿਹੜੀ ਲੀਚ ਹੁੰਦੀ ਹੈ, ਇਹ ਤੁਹਾਡੇ ਪਿੱਤ ਦੋਸ਼ ਜਿਹੜਾ ਹੈ ਉਹਦਾ ਨਿਰਹਰਨ ਕਰਦੀ ਹੈ, ਯਾਨੀ ਕਿ ਜਿਹੜਾ ਬਲੱਡ ਸੱਕ ਕਰਦੀ ਹੈ, ਉਹਦੇ ਵਿੱਚ ਪਿੱਤ ਨੂੰ ਚੂਸ ਕੇ ਬਾਹਰ ਕੱਢ ਦਿੰਦੀ ਹੈ। ਉਹਦੇ ਨਾਲ ਕੀ ਹੈ ਕਿ ਜਿਹੜਾ ਜੋੜਾਂ ਦੇ ਉੱਤੇ ਜੰਮਿਆ ਹੋਇਆ ਅਮਲ ਹੈ, ਉਹ ਕਾਫੀ ਹੱਦ ਤੱਕ ਘੱਟ ਜਾਂਦਾ, ਸਰਕੂਲੇਸ਼ਨ ਇੰਪਰੂਵ ਹੁੰਦਾ ਔਰ ਜੋੜ ਜਿਹੜਾ ਆ ਜੇ ਉਹ ਘਸ ਰਿਹਾ ਹੈ ਜਾਂ ਖਰਾਬ ਹੋ ਰਿਹਾ ਤੇ ਉਹ ਉੱਥੇ ਹੀ ਰੁਕ ਜਾਂਦਾ ਹੈ। ਤੇ ਉਸ ਤੋਂ ਇਲਾਵਾ ਸਿਰਫ ਇਹ ਨਹੀਂ ਅਸੀਂ ਕਹਿੰਦੇ ਕਿ ਸਿਰਫ ਜੋਕਾਂ ਨਾਲ ਸਭ ਠੀਕ ਹੁੰਦਾ, ਨਾਲ ਕੁਝ ਸ਼ਮਨ ਔਸ਼ਧੀਆਂ ਵੀ ਹੁੰਦੀਆਂ ਨੇ, ਉਹ ਅਸੀਂ ਦਿੰਦੇ ਹਾਂ, ਕੁਝ ਪੰਚਕਰਮਾ ਦੀਆਂ ਥੈਰੇਪੀਜ਼ ਹੁੰਦੀਆਂ ਨੇ, ਉਹ ਦਿੰਦੇ ਹਾਂ। ਉਹ ਨਾਲ ਫਿਰ ਜਿਹੜਾ ਜੋੜ ਖਰਾਬ ਹੋਇਆ ਹੁੰਦਾ ਉਹ ਹੌਲੀ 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 ਫਿਰ ਠੀਕ ਹੋਣਾ ਸ਼ੁਰੂ ਹੋ ਜਾਂਦਾ।
ਤੇ ਡਾਕਟਰ ਸਾਹਿਬ, ਫਿਰ ਇਹ ਜਿਹੜੀ ਇਹ ਚੀਜ਼ ਹੈਗੀ ਹੈ, ਅਸੀਂ ਕਹਿ ਲਈਏ ਕਿ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਸੀ ਵੀ ਉਹ ਇੱਕ ਜਿਹੜਾ ਸਪੇਰਾ ਹੈ, ਉਹ ਮੂੰਹ ਨਾਲ ਸਾਰਾ ਜ਼ਹਿਰ ਚੂਸ ਲੈਂਦਾ ਸੀ। ਚਲੋ ਉਹ ਉਸ ਤਰ੍ਹਾਂ ਕਰਨਾ ਨਹੀਂ ਚਾਹੀਦਾ, ਚੂਸਣਾ ਨਹੀਂ ਚਾਹੀਦਾ, ਉਹ ਸਿਰਫ ਫਿਲਮਾਂ ਦੇ ਵਿੱਚ ਹੁੰਦਾ। ਅੱਜ ਅਸੀਂ ਖੁਦ ਦੇਖ ਰਹੇ ਹਾਂ ਕਿ ਇਹ ਸਰੀਰ ਦੀਆਂ ਜ਼ਹਿਰਾਂ ਚੂਸ ਰਹੀਆਂ ਨੇ। ਇਹ ਜਿਹੜਾ ਇੰਨੀ ਮੋਟੀ ਹੋ ਗਈ, ਮਤਲਬ ਇੰਨੀ ਸਾਰੀ ਜਿਹੜੀ ਟੌਕਸਿਕ ਹੈਗੀਆਂ ਨੇ, ਉਹ ਚੂਸ ਲਈਆਂ ਨੇ ਆਲਰੇਡੀ।
ਜੀ, ਬੇਸਿਕਲੀ ਕੀ ਹੈ ਕਿ ਜੋ ਵੀ ਇਹਨਾਂ ਦੇ ਖੂਨ ਦੇ ਵਿੱਚ ਟੌਕਸਿਨਸ ਜਾਂ ਅਮਲਤਾ ਸੀ ਜਾਂ ਜੋ ਪਿੱਤ ਹੈ, ਉਹਨੂੰ ਆਲਰੇਡੀ ਇਹਨਾਂ ਨੇ ਚੂਸ ਲਿਆ ਹੋਇਆ। ਬਾਕੀ ਤੁਹਾਡੀ ਗੱਲ ਸਹੀ ਹੈ ਕਿ ਜਿਹੜੀ ਤੁਸੀਂ ਚੂਸਣ ਵਾਲੀ ਗੱਲ ਕਰ ਰਹੇ ਹੋ, ਆਯੁਰਵੇਦ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਦੱਸੀਆਂ ਹੋਈਆਂ ਨੇ, ਜਿਹਦੇ ਵਿੱਚ ਕਿ ਜਿੱਦਾਂ ਸਿੰਗ ਵੀ ਨੇ, ਸਿੰਗ ਨੂੰ ਖਾਲੀ ਕਰਕੇ ਤੇ ਤੁਸੀਂ ਉਹਨਾਂ ਵੀ ਪਹਿਲੇ ਲੋਕ ਜਿਹੜੇ ਸੀਗੇ ਉਹ ਬਲੱਡ ਜਾਂ ਪਸ ਵਗੈਰਾ ਜਿਹੜਾ ਪਿੱਤ ਸੀ ਉਹ ਚੂਸਦੇ ਹੁੰਦੇ ਸੀਗੇ।
ਠੀਕ ਹੈ,
ਉਹ ਅੱਜ ਦੀ ਡੇਟ ਵਿੱਚ ਵੀ ਉਹ ਕਰਮ ਹੁੰਦਾ ਹੈ, ਬਟ ਇੱਥੇ ਉਹਨੂੰ ਥੋੜ੍ਹਾ ਅਨਹਾਈਜੀਨਿਕ ਲੈਂਦੇ ਨੇ, ਇਸ ਲਈ ਨਹੀਂ। ਬਟ ਇਹ ਇੱਕ ਬੜਾ ਹਾਈਜੀਨਿਕ ਤਰੀਕਾ ਹੈ ਜਿਹਦੇ ਵਿੱਚ ਕਿ ਜਿਹੜੀ ਇਹ ਲੀਚ ਹੈ, ਇਹ ਲੀਚ ਸਾਰਾ ਬਲੱਡ ਸਕ ਕਰ ਲੈਂਦੀ ਹੈ ਔਰ ਇਹ ਲੀਚ ਦੇ ਉੱਤੇ ਇਹਨਾਂ ਦਾ ਪੇਸ਼ੈਂਟ ਦਾ ਨਾਮ ਲਿਖ ਦਿੱਤਾ ਜਾਂਦਾ ਹੈ, ਕਿਉਂਕਿ ਇੱਕ ਵਾਰ ਜਿਹੜੀ ਲੀਚ ਨੇ ਇਹਨਾਂ ਦਾ ਬਲੱਡ ਪੀ ਲਿਆ, ਇਹ ਲੀਚ ਕਿਸੇ ਹੋਰ ਦਾ ਬਲੱਡ ਨਹੀਂ ਪੀ ਸਕਦੀ, ਕਿਉਂਕਿ ਫਿਰ ਉਹ ਵਾਇਰਲ ਟਰਾਂਸਮਿਸ਼ਨਸ ਵੀ ਹੁੰਦੀਆਂ ਨੇ।
ਹਾਂਜੀ, ਠੀਕ ਹੈ। ਮਤਲਬ ਜਿਹੜਾ ਇਹਨੂੰ ਇਸ ਖੂਨ ਦਾ ਸਵਾਦ ਪੈ ਗਿਆ ਸੀ, ਪੰਜਾਬੀ 'ਚ ਗੱਲ ਕਹੀਏ ਤੇ ਹੋਰ ਕਿਸੇ ਦਾ ਖੂਨ ਪਸੰਦ ਨਹੀਂ ਕਰੇਗੀ।
ਨਹੀਂ ਨਹੀਂ, ਹੋਰ ਕਿਸੇ ਦਾ ਨਹੀਂ। ਨਹੀਂ ਪਸੰਦ ਤਾਂ ਇਹ ਕਰ ਲੈਂਦੀ ਹੈ, ਬਟ ਅਸੀਂ ਪੇਸ਼ੈਂਟ ਦੇ ਹਾਈਜੀਨ ਦੇ ਕਰਕੇ ਕਿ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਆਵੇ, ਕਈ ਵਾਰ ਕੁਝ ਵਾਇਰਲ ਮਾਰਕਰਸ ਹੁੰਦੇ ਨੇ ਜਿਹੜੇ ਕਈ ਪੇਸ਼ੈਂਟਸ ਵਿੱਚ ਹੁੰਦੇ ਨੇ, ਅਸੀਂ ਇਸ ਲਈ ਕੀ ਹੈ ਜਿਹੜੀ ਲੀਚ ਲੱਗ ਚੁੱਕੀ ਹੈ, ਇਸ ਲੀਚ ਨੂੰ ਅਲੱਗ ਇੱਕ ਡੱਬੇ ਵਿੱਚ ਪੈਕ ਕਰਕੇ ਉਹਦੇ ਉੱਤੇ ਪੇਸ਼ੈਂਟ ਦਾ ਨਾਮ ਲਿਖ ਕੇ ਕਿੰਨੀ ਤਰੀਕ ਨੂੰ ਲੱਗੀ ਸੀ, ਸਾਰਾ ਉਹਦਾ ਡਾਟਾ ਜਿਹੜਾ ਸੇਵ ਕਰ ਲਈਦਾ ਤਾਂ ਕਿ ਇਹ ਲੀਚ ਕਿਸੇ ਹੋਰ ਮਰੀਜ਼ ਨੂੰ ਨਾ ਲੱਗੇ। ਤੇ
ਇਹਦੀ ਉਮਰ ਕਿੰਨੀ ਹੁੰਦੀ ਹੈ ਜੀ? ਮਾਫ ਕਰਨਾ ਵਿੱਚੋਂ ਰੋਕ ਰਹੇ, ਉਮਰ ਕਿੰਨੀ ਹੁੰਦੀ ਹੈ ਜੀ ਲੀਚ?
ਉਮਰ ਤਾਂ ਜੀ ਲੀਚ ਦੀ ਦੇਖੋ ਬਹੁਤ ਹੁੰਦੀ ਹੈ। ਬੇਸਿਕਲੀ ਇਹ ਮੰਨਿਆ ਜਾਂਦਾ, ਆਯੁਰਵੇਦ ਸ਼ਾਸਤਰ ਇਹ ਕਹਿੰਦਾ ਕਿ ਜੇ ਲੀਚ ਨੂੰ ਇੱਕ ਵਾਰ ਬਲੱਡ ਪਿਲਾ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਪੂਰੀ ਉਮਰ ਇਹ ਇੱਕੋ ਵਾਰ ਪੀਤੇ ਹੋਏ ਬਲੱਡ ਤੇ ਕੱਢ ਲੈਂਦੀ ਹੈ। ਜੀ
ਅੱਛਾ, ਮਤਲਬ ਇੰਨੀ ਪਾਵਰਫੁਲ ਚੀਜ਼ ਹੈਗੀ ਹੈ।
ਜੀ,
ਆਯੁਰਵੇਦ ਦੇ ਵਿੱਚ ਇਹਨੂੰ ਕਿਹੜੀ ਥੈਰੇਪੀ ਕਹਿੰਦੇ ਨੇ ਜੀ?
ਇਹਨੂੰ ਲੀਚ ਥੈਰੇਪੀ ਹੀ ਕਿਹਾ ਜਾਂਦਾ ਹੈ, ਜਲੋਕਾ ਕਹਿੰਦੇ ਨੇ, ਬੇਸਿਕਲੀ ਇਹਨੂੰ ਜਲੋਕਾ ਕਹਿੰਦੇ ਨੇ।
ਅੱਛਾ, ਲੀਚ ਥੈਰੇਪੀ ਕਹਿੰਦੇ।
ਔਰ ਇਹਦੀ ਜੇ ਹਿਸਟਰੀ ਵੱਲ ਜਾਈਏ ਤੇ ਜਿਹੜੇ ਆਯੁਰਵੇਦ ਦੇ ਜਿਹੜੇ ਦੇਵਤਾ ਮੰਨੇ ਜਾਂਦੇ ਨੇ, ਭਗਵਾਨ ਧਨਵੰਤਰੀ ਮੰਨੇ ਜਾਂਦੇ ਨੇ, ਇਹ ਉਹਨਾਂ ਦਾ ਇੱਕ ਸ਼ਸਤਰ ਵੀ ਹੈ।
ਠੀਕ ਹੈ।
ਤੁਸੀਂ ਗੌਰ ਨਾਲ ਜਦੋਂ ਭਗਵਾਨ ਧਨਵੰਤਰੀ ਦੀ ਫੋਟੋ ਦੇਖੋਗੇ ਤੇ ਉਹਨਾਂ ਦੇ ਹੱਥ ਵਿੱਚ ਇਹ ਲੀਚ ਉਹਨਾਂ ਨੇ ਧਾਰਨ ਕੀਤੀ ਹੋਈ ਹੈ, ਜਲੋਕਾ। ਹਾਂਜੀ, ਇਹ ਉਹਨਾਂ ਦਾ ਅਸਤਰ ਸ਼ਸਤਰ ਵੀ ਹੈ।
ਤੇ ਉਹ ਕਿੱਥੇ ਕੰਮ ਕਿੱਥੇ ਕੰਮ ਲੈਂਦੇ ਸੀ ਜੀ ਫਿਰ ਜਿਹੜੇ ਭਗਵਾਨ ਧਨਵੰਤਰੀ ਜੀ?
ਜਿੱਥੇ ਕੋਈ ਵੀ ਦਵਾਈ ਕੰਮ ਕਰਨਾ ਬੰਦ ਕਰ ਜਾਂਦੀ ਸੀ, ਫਿਰ ਉੱਥੇ ਇਹ ਕੰਮ ਆਉਂਦੀਆਂ ਸੀਗੀਆਂ। ਜੀ ਬਿਲਕੁਲ ਉੱਥੇ ਹੀ ਆ ਰਹੀਆਂ।
ਹੁਣ ਵੀ ਉੱਥੇ ਹੀ ਕੰਮ ਆਉਂਦੀ ਹੈ?
ਦੇਖੋ, ਇਹਨਾਂ ਦਾ ਟ੍ਰੀਟਮੈਂਟ ਆਲਰੇਡੀ ਚੱਲ ਰਿਹਾ, ਬਟ ਉਹਦੇ ਨਾਲ ਇਹਨਾਂ ਨੂੰ ਪੰਜਾਹ ਸੱਠ ਸੱਤਰ ਪਰਸੈਂਟ ਮੇਰੇ ਖਿਆਲ ਨਾਲ ਫਰਕ ਹੈਗਾ, ਬਟ ਜਿਹੜਾ ਬਾਕੀ ਫਰਕ ਜਿਹੜਾ ਨਹੀਂ ਇਹਨਾਂ ਨੂੰ ਪੈ ਰਿਹਾ, ਉਹਦੇ ਕਰਕੇ ਇਹਨਾਂ ਨੂੰ ਲੀਚ ਲਗਾਈ ਗਈ ਹੈ ਤਾਂ ਕਿ ਉਹ ਲੀਚ ਜਿਹੜਾ ਬਾਕੀ ਰਹਿੰਦਾ ਹੋਇਆ ਕੰਮ ਕਰੇ ਔਰ ਇਹਨਾਂ ਦਾ ਬਲੱਡ ਸਰਕੂਲੇਸ਼ਨ ਇਨਹੈਂਸ ਕਰੇ। ਬਲੱਡ ਸਰਕੂਲੇਸ਼ਨ ਇਨਹੈਂਸ ਹੋਏਗਾ, ਖੂਨ ਦਾ ਦੌਰਾ ਚੱਲਣਾ ਸ਼ੁਰੂ ਹੋਏਗਾ, ਜਿਹੜਾ ਵਿੱਚ ਖੂਨ ਦੇ ਵਿੱਚ ਅਮਲਤਾ ਹੈ ਉਹ ਸਾਰੀ ਖਤਮ ਹੋਏਗੀ ਤੇ ਹੌਲੀ ਹੌਲੀ ਜਿਹੜੀ ਦਵਾਈ ਅਸੀਂ ਨਾਲ ਦੇ ਰਹੇ ਹਾਂ ਉਹ ਆਪਣਾ ਕੰਮ ਪ੍ਰੋਪਰ ਕਰ ਪਾਏਗੀ।
ਮਤਲਬ ਗੋਡੇ ਨੇ ਜਿਹੜੇ ਇਹਨਾਂ ਦੇ ਗੋਡੇ ਆਪਰੇਸ਼ਨ ਤੋਂ ਬਚ ਸਕਦੇ ਨੇ, ਗੋਡਿਆਂ 'ਚ ਜਿਹੜੇ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਨੇ ਉਹ ਠੀਕ ਕਰ ਸਕਦੀ ਹੈ, ਗੋਡਿਆਂ ਦੇ ਵਿੱਚ ਜਿਹੜੀ ਅਸੀਂ ਹੱਡੀਆਂ ਕਮਜ਼ੋਰ ਪੈ ਜਾਂਦੀਆਂ ਨੇ ਉਹ ਠੀਕ ਕਰ ਸਕਦੀ ਹੈ, ਸਾਰੀਆਂ ਚੀਜ਼ਾਂ।
ਬਿਲਕੁਲ ਕਰ ਸਕਦੇ ਹਾਂ ਜੀ। ਔਰ ਬਹੁਤ ਸਾਰੇ ਪੇਸ਼ੈਂਟਸ ਦੇ ਇੱਦਾਂ ਦੇ ਸਾਡੇ ਕੋਲ ਟੈਸਟੀਮੋਨੀਅਲਸ ਵੀ ਨੇ ਜਿਨ੍ਹਾਂ ਦੇ ਮਤਲਬ ਬਹੁਤ ਸਾਰੀਆਂ ਪ੍ਰੋਬਲਮਸ ਹੋਈਆਂ ਹੋਈਆਂ ਸੀਗੀਆਂ, ਬਟ ਅੱਜ ਦੀ ਡੇਟ ਵਿੱਚ ਉਹ ਚੱਲ ਫਿਰ ਰਹੇ ਨੇ ਬਿਨਾਂ ਕਿਸੇ ਪ੍ਰੋਬਲਮ ਤੋਂ।
ਠੀਕ ਹੈ,
ਉਹਨਾਂ ਵਿੱਚ ਏਜਡ ਪਰਸਨਸ ਵੀ ਨੇ, ਯੰਗ ਪਰਸਨਸ ਵੀ ਨੇ, ਬਟ ਹਾਂ ਕਾਫੀ ਹੱਦ ਤੱਕ ਉਹਨਾਂ ਨੂੰ ਰਿਲੀਫ ਮਿਲ ਚੁੱਕਾ ਹੋਇਆ।
ਜੀ ਜੀ ਜੀ। ਸੋ ਤੁਸੀਂ ਦੇਖੋ, ਇਹ ਬੜੀ ਜ਼ਬਰਦਸਤ ਥੈਰੇਪੀ ਹੈਗੀ ਹੈ। ਅਸੀਂ ਅਕਸਰ ਕਿਤਾਬਾਂ ਦੇ ਵਿੱਚ ਜਾਂ ਫਿਰ ਫਿਲਮਾਂ ਦੇ ਵਿੱਚ ਦੇਖਦੇ ਸੀ ਜਾਂ ਅਸੀਂ ਫਿਰ ਮੁਹਾਵਰੇ ਸੁਣੇ ਹੋਏ ਸੀ ਕਿ ਜੀ ਤੁਸੀਂ ਤੂੰ ਤੇ ਸਾਨੂੰ ਜੋਕ ਵਾਂਗੂ ਲੱਗ ਗਿਆ। ਡਾਕਟਰ ਸਾਹਿਬ, ਫਿਰ ਇਹ ਜੋਕ ਵਾਂਗੂ ਲੱਗਣਾ ਤਾਂ ਬੜਾ ਫਾਇਦਾ, ਮਤਲਬ ਮੈਡੀਕੇਟਡ ਜੋਕ ਹੈ, ਇਹਦਾ ਕੋਈ ਨੁਕਸਾਨ, ਕੋਈ ਸਾਈਡ ਇਫੈਕਟ ਤਾਂ ਨਹੀਂ ਹੋਏਗਾ?
ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਇਹ ਮੈਡੀਕੇਟਡ ਜੋਕ ਹੈ, ਠੀਕ ਹੈ ਨਾ।
ਠੀਕ ਹੈ, ਮਤਲਬ ਆਪ ਤਿਆਰ ਕੀਤੀ ਹੋਈ?
ਤੁਸੀਂ ਹਾਂ, ਆਪ ਤਿਆਰ, ਇਹਨੂੰ ਆਪ ਤਿਆਰ ਕਰਦੇ ਹਾਂ ਅਸੀਂ, ਠੀਕ ਹੈ ਨਾ।
ਠੀਕ ਹੈ,
ਇਹ ਇੱਕ ਨਿਰਵਿਸ਼ ਜੋਕ ਹੈ, ਮਤਲਬ ਜਿਹੜੀ ਜ਼ਹਿਰ ਨਹੀਂ ਹੁੰਦੀ ਇਹਦੇ ਵਿੱਚ ਬਿਲਕੁਲ ਵੀ, ਠੀਕ ਹੈ ਨਾ।
ਠੀਕ ਹੈ,
ਤੁਸੀਂ ਦੇਖਿਆ ਹੋਵੇਗਾ ਕਰੋਨਾ ਦੇ ਟਾਈਮ ਨਾ ਇੱਕ ਏਐਸਆਈ ਦਾ ਹੱਥ ਕੱਟ ਗਿਆ ਸੀ, ਤੁਸੀਂ ਦੇਖਿਆ ਸੀ, ਹੱਥ ਕੱਟ ਗਿਆ ਸੀ।
ਹਾਂਜੀ ਹਾਂਜੀ ਹਾਂਜੀ, ਪਟਿਆਲੇ ਵਾਲੇ ਦਾ।
ਉਸ ਤੋਂ ਬਾਅਦ ਉਹਦੀ ਪਲਾਸਟਿਕ ਸਰਜਰੀ ਹੋਈ। ਪਲਾਸਟਿਕ ਸਰਜਰੀ ਹੋਣ ਤੋਂ ਬਾਅਦ ਠੀਕ ਹੈ, ਉਹਨਾਂ ਨੇ ਰੀਯੂਨੀਅਨ ਕਰਤੀ, ਹੱਥ ਤਾਂ ਜੁੜ ਗਿਆ, ਪਰ ਜਿੰਨੇ ਵੀ ਉਹਦੇ ਰਿਫਲੈਕਸਿਸ ਸੀਗੇ ਹੱਥ ਦੇ, ਠੀਕ ਹੈ, ਮੂਵਮੈਂਟ ਹੋ ਗਈ, ਜਿਹੜਾ ਫਾਈਨ ਮੂਵਮੈਂਟ ਹੈ, ਨਰਵ ਸਪਲਾਈ ਹੈ, ਠੀਕ ਹੈ ਨਾ, ਉਹ ਸਾਰੀਆਂ ਚੀਜ਼ਾਂ ਨਹੀਂ ਆਈਆਂ।
ਠੀਕ ਹੈ,
ਫਿਰ ਉਸ ਤੋਂ ਬਾਅਦ ਕੀ ਕੀਤਾ ਕਿ ਉਹਨਾਂ ਨੇ ਸਾਲ ਡੇਢ ਸਾਲ ਇਸ ਤਰ੍ਹਾਂ ਦੇਖਦੇ ਰਹੇ ਵੀ ਹੁਣ ਰਿਕਵਰੀ ਹੋਊ, ਹੁਣ ਹੋਊ, ਉਹ ਰਿਕਵਰੀ ਉਹਦੀ ਫਾਈਨਲੀ ਹੋਈ ਨਹੀਂ।
ਠੀਕ ਹੈ,
ਫਿਰ ਉਹਨਾਂ ਨੇ ਕਿਸੇ ayurveda ਆਚਾਰਿਆ ਨੂੰ ਮਿਲ ਕੇ ਲੀਚ ਥੈਰੇਪੀ ਲਈ, ਠੀਕ ਹੈ ਨਾ, ਉਹ ਐਸ ਆਈ ਸਾਹਿਬ ਨੇ ਲੀਚ ਥੈਰੇਪੀ ਲਈ।
ਠੀਕ ਹੈ।
ਲੀਚ ਥੈਰੇਪੀ ਲੈਣ ਤੋਂ ਬਾਅਦ ਉਹਨਾਂ ਦਾ ਜਿਹੜਾ ਹੱਥ ਸੀਗਾ ਉਹ ਪ੍ਰੋਪਰ ਮਤਲਬ ਫੰਕਸ਼ਨਿੰਗ ਹੈ।
ਮਤਲਬ ਬੇਜਾਨ ਹੋਏ ਅੰਗਾਂ 'ਚ ਜਾਨ ਪਾਉਣ ਵਾਲੀ ਜੋਕ ਹੈ ਇਹ, ਅਸੀਂ ਇਹ ਕਹਿ ਸਕਦੇ ਹਾਂ।
ਬਿਲਕੁਲ, ਕਿਉਂਕਿ ਜਿੱਥੇ ਵੀ ਕਿਤੇ ਡੈਥ ਹੁੰਦੀ ਹੈ, ਸੈੱਲ ਦੀ ਡੈਥ ਹੁੰਦੀ ਹੈ ਜਾਂ ਕਿਸੇ ਵੀ ਔਰਗਨ ਦੀ ਡੈਥ ਹੁੰਦੀ ਹੈ, ਸਭ ਤੋਂ ਪਹਿਲਾਂ ਜਿਹੜੀ ਇਹ ਬਲੱਡ ਸਪਲਾਈ ਹੈ ਜਿਹੜੀ ਉਹਦੀ ਉਹ ਇੰਪੇਅਰ ਹੁੰਦੀ ਹੈ।
ਠੀਕ ਹੈ,
ਅਗਰ ਆਪਾਂ ਬਲੱਡ ਸਪਲਾਈ ਨੂੰ ਕਰੈਕਟ ਕਰ ਦਈਏ, ਇਹ ਮੇਨਲੀ ਕੀ ਹੈ ਕਿ ਬਲੱਡ ਸਪਲਾਈ ਨੂੰ ਇੰਪਰੂਵ ਕਰਦੀ ਹੈ। ਉਹਦੇ ਕਿਵੇਂ ਕਰਦੀ ਹੈ ਕਿ ਇੱਕ ਤਾਂ ਜਿੱਥੇ ਥੱਕੇ ਜੰਮੇ ਹੁੰਦੇ ਨੇ ਬਲੱਡ ਦੇ, ਕਲੋਟਡ ਬਲੱਡ ਹੈ, ਉਹ ਸਾਰਾ ਬਲੱਡ ਆਪਾਂ ਇਹ ਖਿੱਚ ਲੈਂਦੀ ਹੈ।
ਠੀਕ ਹੈ,
ਦੂਸਰੀ ਚੀਜ਼ ਕੀ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜਾ ਹੀਰੋਡਿਨ ਹੈ ਨਾ, ਹੀਰੋਡਿਨ ਇੱਕ ਨੈਚੁਰਲ ਬਲੱਡ ਥਿਨਰ ਹੈ।
ਠੀਕ ਹੈ,
ਜਦੋਂ ਨੈਚੁਰਲ ਬਲੱਡ ਥਿਨਰ ਆਪਣੇ ਬਲੱਡ ਦੇ ਵਿੱਚ ਜਾਂਦਾ, ਜਿਹੜਾ ਖੂਨ ਹੈ ਕੁਦਰਤੀ ਤੌਰ ਤੇ ਥਿਨ ਹੋ ਜਾਂਦਾ, ਉਹ ਸਰਕਲ ਕਰਨਾ ਸ਼ੁਰੂ ਕਰ ਜਾਂਦਾ।
ਸਰਕਲ ਕਰਨਾ ਸ਼ੁਰੂ ਕਰ ਦਿੰਦਾ।
ਜਿੱਥੇ ਇਹ ਚੀਜ਼ ਹੋ ਗਈ, ਉੱਥੇ ਜਿਹੜੀ ਬਿਮਾਰੀ ਹੈ ਉਹ ਆਪਣੇ ਆਪ ਖਤਮ ਹੋ ਜਾਂਦੀ ਹੈ।
ਕੀ ਬਾਤ ਹੈ। ਹੂੰ ਜੀ ਜੀ।
ਠੀਕ ਹੈ ਜੀ।
ਅੱਛਾ, ਤੇ ਫਿਰ ਅ, ਡਾਕਟਰ ਸਾਹਿਬ ਸਾਨੂੰ ਹੁਣ ਥੋੜ੍ਹਾ ਜਿਹਾ, ਕਿਉਂਕਿ ਤੁਸੀਂ ਤਾਂ ਦੱਸ ਦਿੱਤਾ ਜੀ ਵੀ ਬਹੁਤ ਸਾਰੀਆਂ ਪ੍ਰੋਬਲਮਸ ਦੇ ਵਿੱਚ ਇਹਦਾ ਹੱਲ ਹੋ ਜਾਂਦਾ ਹੈ ਅਸੀਂ ਅ, ਜੋਕਾਂ ਦੇ ਜ਼ਰੀਏ, ਲੀਚ ਦੇ ਜ਼ਰੀਏ। ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ ਜਿਨ੍ਹਾਂ ਦਾ ਤੁਸੀਂ ਬਹੁਤ ਜ਼ਬਰਦਸਤ ਰਿਜ਼ਲਟ ਹੈਗਾ ਜਿਹੜਾ ਇਹ ਜੋਕਾਂ ਲਾ ਕੇ ਲੈ ਲੈਂਦੇ ਹੋ? ਨਾ ਦਵਾਈ, ਨਾ ਗੋਲੀ, ਨਾ ਟੀਕਾ, ਨਾ ਇੰਜੈਕਸ਼ਨ, ਨਾ ਕੈਪਸੂਲ, ਸਿਰਫ ਟਾਈਮ ਚਾਹੀਦਾ ਹੁੰਦਾ ਇਹਨਾਂ ਵਾਸਤੇ। ਕਿਹੜੀਆਂ ਅ, ਮਤਲਬ ਤੁਸੀਂ ਪ੍ਰੋਬਲਮ ਦਾ ਹੱਲ ਇਹਦੇ ਕੋਲੋਂ ਬੜਾ ਬਾਖੂਬੀ ਔਰ ਬੜੀ ਸਫਲਤਾ ਨਾਲ ਲਿਆ?
ਸਭ ਤੋਂ ਪਹਿਲਾਂ ਤਾਂ ਆਪਾਂ ਜੁਆਇੰਟ ਡਿਸਆਰਡਰ ਦੀ ਉਹ ਗੱਲ ਕਰ ਲਈਏ, ਚਾਹੇ ਦੀ ਉਹ ਓਸਟੀਓਆਰਥਰਾਈਟਸ ਹੈ ਜਾਂ ਜੁਆਇੰਟ ਦੇ ਵਿੱਚ ਸਟਿਫਨੈਸ ਹੈ, ਜਿਸ ਤਰ੍ਹਾਂ ਰੂਮੇਟਾਇਡ ਆਰਥਰਾਈਟਸ ਦੇ ਵਿੱਚ ਗਠੀਏ ਦੇ ਵਿੱਚ ਹੋ ਜਾਂਦੀ ਹੈ, ਠੀਕ ਹੈ ਜੀ, ਇਹਦੇ ਵਿੱਚ ਇਹਦਾ ਬਹੁਤ ਹੀ ਅੱਛਾ ਮਤਲਬ ਕਿ ਯੂਜ਼ ਹੈ। ਦੂਸਰਾ ਅਗਰ ਆਪਾਂ ਗੱਲ ਕਰੀਏ ਸਕਿਨ ਡਿਸਆਰਡਰ ਦੀ, ਸਕਿਨ ਡਿਸਆਰਡਰ 'ਚੋਂ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਸਕਿਨ ਡਿਸਆਰਡਰ ਜਿਹੜੇ ਕਿ ਠੀਕ ਹੀ ਨਹੀਂ ਹੁੰਦੇ ਕਿਸੇ ਚੀਜ਼ ਨਾਲ, ਜਿਵੇਂ ਸੋਰੀਆਸਿਸ ਹੈ, ਲਿਊਕੋਡਰਮਾ ਜਿਹਨੂੰ ਆਪਾਂ ਫਲਵੈਰੀ ਕਹਿ ਦਿੰਦੇ ਹਾਂ, ਜਾਂ ਐਗਜ਼ੀਮਾ ਹੈ, ਠੀਕ ਹੈ ਨਾ, ਇਹ ਇਸ ਤਰ੍ਹਾਂ ਦੀਆਂ ਸਕਿਨ ਪ੍ਰੋਬਲਮ ਨੇ ਜਿਹੜੀਆਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਪੈਥੀ ਨਾਲ ਠੀਕ ਨਹੀਂ ਹੁੰਦੀਆਂ।
ਠੀਕ ਹੈ, ਠੀਕ ਹੈ,
ਫਿਰ ਉੱਥੇ ਬਲੱਡ ਲੈਟਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ, ਰਕਤ ਮੋਕਸ਼ਨ ਵੀ ਕਹਿ ਦਿੰਦੇ ਹਾਂ ਅਸੀਂ ਇਹਨੂੰ, ਲੀਚ ਥੈਰੇਪੀ ਵੀ ਕਹਿ ਦਿੰਦੇ ਹਾਂ। ਤੀਸਰਾ ਅਗਰ ਆਪਾਂ ਗੱਲ ਕਰੀਏ, ਅਗਰ ਕੋਈ ਹਾਰਟ ਦਾ ਪੇਸ਼ੈਂਟ ਹੈ, ਠੀਕ ਹੈ ਨਾ, ਜਿਹਨੂੰ ਪ੍ਰੋਬਲਮ ਹੈ, ਹਾਰਟ ਅਟੈਕ ਪਹਿਲਾਂ ਹੋਇਆ ਹੋਇਆ, ਠੀਕ ਹੈ ਨਾ, ਉਹ ਏਰੀਆ ਦੇ ਵਿੱਚ ਅਗਰ ਅਸੀਂ ਲੀਚ ਥੈਰੇਪੀ ਦਿੰਦੇ ਹਾਂ ਤਾਂ ਉੱਥੇ ਦਾ ਜਿਹੜਾ ਬਲੱਡ ਹੈ ਉਹ ਥਿਨ ਹੋ ਜਾਂਦਾ ਕੁਦਰਤੀ, ਕਿਉਂਕਿ ਬਲੱਡ ਥਿਨਰ ਹੈ ਇਹਦੇ ਵਿੱਚ, ਉਹਦੇ ਨਾਲ ਕੀ ਹੈ ਹਾਰਟ ਅਟੈਕ ਦੇ ਜਿਹੜੇ ਚਾਂਸਿਸ ਨੇ ਉਹ ਘੱਟ ਜਾਂਦੇ ਨੇ।
ਠੀਕ ਹੈ, ਜੀ ਜੀ,
ਇਸ ਤੋਂ ਇਲਾਵਾ ਜਿਨ੍ਹਾਂ ਨੂੰ ਹੇਅਰ ਦੀ ਪ੍ਰੋਬਲਮ ਹੈ, ਹੇਅਰ ਡਿੱਗ ਰਹੇ ਨੇ, ਹੇਅਰ ਫਾਲ ਹੋ ਰਿਹਾ, ਉਹਦੇ ਵਿੱਚ ਵੀ ਇਹਦਾ ਅੱਛਾ ਰੋਲ ਹੈ, ਠੀਕ ਹੈ ਜੀ, ਹੇਅਰ ਫਾਲ ਦੇ ਵਿੱਚ ਵੀ।
ਜੀ ਜੀ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਉਹਨਾਂ ਨੇ ਲੀਚਿੰਗ ਥੈਰੇਪੀ ਦੇ ਜ਼ਰੀਏ ਆਪਣੇ ਜਿਹੜੇ ਵਾਲ ਹੈਗੇ ਨੇ ਦੁਬਾਰਾ ਤੋਂ ਉਗਾ ਲਏ ਨੇ। ਹੁਣ ਅਸੀਂ ਇਹਨਾਂ ਦੀ ਗੱਲ ਕਰੀਏ, ਭਾਈ ਸਾਹਿਬ ਉਹਨਾਂ ਦੀ ਗੱਲ ਕਰ ਲਈਏ ਜੇ, ਤੇ ਇਹ ਤੁਸੀਂ ਦੇਖੋ।
ਹਾਂ, ਸਾਡੇ
ਡਾਕਟਰ ਸਾਹਿਬ, ਮੈਂ ਦੋ ਮਿੰਟ ਤੁਹਾਡੇ ਹੋਰ ਲਵਾਂਗਾ, ਮਾਫ ਕਰਨਾ ਮੈਂ, ਕਿਉਂਕਿ ਵੀਡੀਓ ਬੜੀ ਇੰਟਰਸਟਿੰਗ ਹੈਗੀ ਹੈ ਔਰ ਬਹੁਤ ਸਾਰੀਆਂ ਲੋਕਾਂ ਨੂੰ ਫਾਇਦਾ ਬੜਾ ਹੋਣ ਵਾਲਾ। ਜਿਸ ਤਰੀਕੇ ਨਾਲ ਇਹਨਾਂ ਭਾਈ ਸਾਹਿਬ ਦੇ ਵਾਲ ਹੈਗੇ ਨੇ, ਤੁਸੀਂ ਦੱਸ ਰਹੇ ਸੀ ਵੀ ਕਿਸੇ ਵੇਲੇ ਤੁਹਾਡੇ ਵਾਲ ਇਦਾਂ ਹੋਣ ਲੱਗ ਗਏ ਸੀ ਤੇ ਫਿਰ ਤੁਸੀਂ ਇਹ ਲੀਚ ਹੀ ਲਾਈ।
ਹਾਂਜੀ, ਮੈਂ ਲੀਚ ਲਗਾਈ ਹੈ ਔਰ ਲੀਚ ਦੀਆਂ ਬਹੁਤ ਸਾਰੀ ਸਿਟਿੰਗਸ ਲਈਆਂ ਨੇ।
ਹੂੰ
ਸਿਰਫ ਲੀਚ ਨਹੀਂ, ਮੈਂ ਆਪਣਾ ਡਾਈਟ ਸਟਾਈਲ ਸਹੀ ਕੀਤਾ, ਮੈਂ ਆਪਣਾ ਲਾਈਫ ਸਟਾਈਲ ਸਹੀ ਕੀਤਾ।
ਠੀਕ ਹੈ,
ਮੈਂ ਜਿਹੜੀ ਸਿਰ ਨੂੰ, ਜਿੱਦਾਂ ਤੁਸੀਂ ਇੱਕ ਸਿੰਪਲ ਜਿਹੀ ਗੱਲ ਹੈ, ਜਿੱਥੇ ਵੀ ਖੂਨ ਦਾ ਦੌਰਾ ਹੋਏਗਾ ਉੱਥੇ ਸਭ ਕੁਝ ਠੀਕ ਹੋਏਗਾ।
ਠੀਕ ਹੈ, ਠੀਕ ਹੈ,
ਹੁਣ ਮੈਂ ਸ਼ੀਰਸ਼ਾਸਨ ਵੀ ਕਰਦਾ ਰਿਹਾ, ਬਟ ਲੋਕ ਸ਼ੀਰਸ਼ਾਸਨ ਨਹੀਂ ਕਰ ਸਕਦੇ, ਏਜਡ ਹੁੰਦੇ ਨੇ। ਉਹਦੇ ਵਿੱਚ ਕੀ ਹੈ ਕਿ ਸਿਰ ਨੀਚੇ ਔਰ ਲੱਤਾਂ ਉੱਪਰ ਕਰਨੀਆਂ ਹੁੰਦੀਆਂ ਤਾਂ ਕਿ ਜਿਹੜਾ ਤੁਹਾਡਾ ਲੱਤਾਂ ਦਾ ਬਲੱਡ ਹੈ ਉਹ ਤੁਹਾਡੇ ਸਿਰ ਤੱਕ ਪਹੁੰਚ ਸਕੇ। ਬਹੁਤ ਸਾਰੀਆਂ ਐਕਸਰਸਾਈਜ਼ਸ ਨੇ, ਬਹੁਤ ਸਾਰਾ ਪੇਸ਼ੈਂਸ, ਖਾਸ ਤੌਰ ਤੇ ਜੇ ਨੈਚੁਰਲੀ ਵਾਲ ਵਾਪਸ ਲਿਆਣੇ ਨੇ ਉਹਦੇ ਵਾਸਤੇ ਪੇਸ਼ੈਂਸ ਬਹੁਤ ਜ਼ਿਆਦਾ ਹੈ।
ਵਾਲ ਵਾਪਸ ਆ ਜਾਣ, ਇਹਨਾਂ ਦੇ ਵਾਲ ਵਾਪਸ ਆ ਜਾਣਗੇ? ਇਸ ਤਾਂ ਇਹ ਪੁੱਛ ਰਹੇ ਹਾਂ ਵੀ ਜਿਸ ਤਰੀਕੇ ਨਾਲ ਮਤਲਬ ਇਹਨਾਂ ਦੇ ਹਾਲਾਤ ਹੈਗੇ ਨੇ, ਬਿਲਕੁਲ ਚਟੀਅਲ ਮੈਦਾਨ ਬਣਿਆ ਪਿਆ। ਅਸੀਂ ਇਹ ਗੱਲ, ਇਹਨਾਂ ਦੇ ਵਾਲ ਦੁਬਾਰਾ ਤੋਂ ਲੀਚਿੰਗ ਦੇ ਜ਼ਰੀਏ ਲਿਆਂਦੇ ਜਾ ਸਕਦੇ ਨੇ? ਟਾਈਮ ਦਾ ਕੋਈ ਮੁਸ਼ਕਲ ਨਹੀਂ, ਟਾਈਮ ਤਾਂ ਲਾ ਸਕਦੇ ਆ।
ਬੇਸਿਕਲੀ ਕੀ ਚੀਜ਼ ਹੁੰਦੀ ਹੈ ਕਿ ਵਾਲਾਂ ਦੇ ਜਿਹੜੇ ਪੋਰਸ ਨੇ ਸਭ ਡਿਪੈਂਡ ਉਹਨਾਂ ਤੇ ਕਰਦਾ।
ਜੀ
ਜੇ ਤਾਂ ਉੱਥੇ ਸੈੱਲ ਮੌਜੂਦ ਨੇ, ਜੇ ਉਹ ਪੋਰਸ ਚੱਲ ਰਹੇ ਨੇ, ਫਿਰ ਤਾਂ ਉਹ ਵਾਲ ਵਾਪਸ ਆ ਸਕਦੇ ਨੇ। ਜਿੱਥੇ ਰੋਮ ਹੈ, ਜਿਹੜਾ ਰੋਮ ਮਰਿਆ ਨਹੀਂ ਹੈ, ਜਿਹੜਾ ਸੈੱਲ ਮਰਿਆ ਨਹੀਂ ਹੈ, ਉੱਥੇ ਤਾਂ ਵਾਲ ਵਾਪਸ ਆ ਸਕਦਾ।
ਜੀ, ਠੀਕ ਹੈ,
ਬਟ ਜਿੱਥੇ ਇੱਕ ਵਾਰ ਰੋਮ ਖਤਮ ਹੋ ਗਏ, ਸੈੱਲ ਫਾਰਮੇਸ਼ਨ ਹੀ ਬੰਦ ਹੋ ਗਈ ਹੈ, ਉੱਥੇ ਵਾਲ ਲੈਣਾ ਜਿਹੜਾ ਬਿਲਕੁਲ, ਹੁਣ ਜੇ ਬਿਲਕੁਲ ਪਲੇਨ ਮੈਦਾਨ ਹੈ ਤੇ ਉੱਥੇ ਤੁਸੀਂ ਕਹੋਗੇ ਤੇ ਉਹ ਤਾਂ ਆਲਰੇਡੀ ਹੈ, ਠੀਕ ਹੈ, that is very tough job.
ਠੀਕ ਹੈ, ਜੀ ਜੀ ਜੀ,
ਲੇਕਿਨ ਹਾਂ, ਅਗਰ ਤੁਸੀਂ ਸ਼ੁਰੂਆਤੀ ਫੇਜ਼ 'ਚ ਹੋ, ਜਿਹਨੂੰ ਅਸੀਂ ਮੇਲ ਬਾਲਡ ਪੈਟਰਨਸ ਕਹਿੰਦੇ ਹਾਂ, ਲਾਈਕ ਜੇ ਤੁਹਾਡਾ ਇਹ ਵਾਲਾ ਹਿੱਸਾ ਜੇ ਨਿਕਲ ਜਾਂਦਾ ਹੈ ਤੇ ਹਾਂ ਉਹ ਵਾਪਸ ਆ ਜਾਂਦਾ ਹੈ।
ਹਾਂਜੀ,
ਔਰ ਤੁਸੀਂ ਜਿੰਨੀ ਜਲਦੀ ਇਹਦੀ ਸ਼ੁਰੂਆਤ ਕਰੋ ਉਨੇ ਅੱਛੇ ਰਿਜ਼ਲਟਸ ਇਹਦੇ ਆਉਂਦੇ ਨੇ।
ਠੀਕ ਹੈ। ਮਤਲਬ ਕਿਸੇ ਤੇਲ ਦੀ, ਕਿਸੇ ਕਰੀਮ ਦੀ, ਕਿਸੇ ਅਸੀਂ ਕਹਿ ਲਈਏ ਕੋਈ ਜਿਹੜੇ ਟਰਾਂਸਫਰਮੇਸ਼ਨ ਕਰਵਾ ਲੈਂਦੇ ਨੇ, ਕਿਸੇ ਦੀ ਲੋੜ, ਮਤਲਬ ਵਾਲਾਂ ਦੀ ਖੇਤੀ ਕਰਾਉਣ ਦੀ ਲੋੜ ਨਹੀਂ। ਅਸੀਂ ਵਾਲਾਂ ਨੂੰ ਜੋਕਾ ਚਮੇੜ ਲਈਏ ਤਾਂ ਸਾਡੀ ਗੱਲ ਬਣ ਸਕਦੀ ਹੈ।
ਜੀ, ਸਿਰਫ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਾਂਗਾ, ਬੜੀ ਇੰਟਰਸਟਿੰਗ ਗੱਲ ਹੈ। ਚਲੋ ਤੁਸੀਂ ਵਾਲਾਂ ਦੀ ਗੱਲ ਕੀਤੀ ਹੈ, ਬਟ ਦੇਖੋ ਸਾਡੇ ਇਹ ਵੀ ਮੰਨਿਆ ਜਾਂਦਾ ਹੈ ਕਿ ਜੇ ਤੁਸੀਂ ਸਿਰ ਦੇ ਵਿੱਚ ਇੱਕ ਵਾਰ ਝੋਂਕਾ ਲਵਾ ਲਓ ਤੇ ਤੁਹਾਨੂੰ ਕਦੀ ਵੀ ਅਧਰੰਗ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਮੇਨ ਚੀਜ਼, ਡਾਕਟਰ ਸਾਹਿਬ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਜੋਂਕ ਜਿੱਥੇ ਵੀ ਲੱਗਦੀ ਹੈ ਉਸ ਜਗ੍ਹਾ ਦਾ ਖੂਨ ਪਤਲਾ ਕਰ ਦਿੰਦੀ ਹੈ, ਤੇ ਜਦੋਂ ਸਾਨੂੰ ਅਧਰੰਗ ਹੁੰਦਾ ਉਹ ਵੀ ਕਿਤੇ ਦਿਮਾਗ ਵਿੱਚ ਕਿਤੇ ਨਾ ਕਿਤੇ ਕੋਈ ਕਲੌਟ ਜੰਮਣ ਦੇ ਨਾਲ ਹੁੰਦਾ ਹੈ, ਠੀਕ ਹੈ।
ਹਾਂਜੀ, ਠੀਕ ਹੈ,
ਜਦੋਂ ਖੂਨ ਹੀ ਪਤਲਾ ਹੋ ਗਿਆ ਉੱਥੇ ਕਲੌਟ ਜੰਮਣਾ ਹੀ ਨਹੀਂ ਹੈ, ਤਾਂ ਤੁਹਾਨੂੰ ਅਧਰੰਗ ਹੋਣ ਦੇ ਚਾਂਸਸ ਜਿਹੜੇ ਨੇ ਆਲਮੋਸਟ।
ਖਤਮ ਹੋ ਜਾਂਦੇ।
ਹਾਂਜੀ,
ਮਤਲਬ ਫਿਰ ਜਿਨ੍ਹਾਂ ਨੂੰ ਖਾਨਦਾਨੀ ਦਿੱਕਤ ਇਹ ਹੈਗੀ ਹੈ ਕਿ ਜੀ ਮੇਰੇ ਨਾਨੇ ਨੂੰ ਵੀ ਅਧਰੰਗ ਦਾ ਅਟੈਕ ਆਇਆ, ਮੇਰੇ ਦਾਦੇ ਨੂੰ ਵੀ ਅਧਰੰਗ ਦਾ ਅਟੈਕ ਆਇਆ, ਮੇਰੀ ਦਾਦੀ ਨੂੰ ਵੀ, ਸਾਡੇ ਤਾਇਆ ਨੂੰ ਵੀ, ਬਜ਼ੁਰਗਾਂ ਨੂੰ, ਮਤਲਬ ਜਿਨ੍ਹਾਂ ਨੂੰ ਅਧਰੰਗ ਦੇ ਅਟੈਕ ਆਉਂਦੇ ਨੇ, ਜੇਕਰ ਉਹ ਇਸ ਥੈਰੇਪੀ ਨਾਲ ਜੁੜਨ ਤੁਹਾਡੇ ਜ਼ਰੀਏ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਨੂੰ ਰੋਕਿਆ ਜਾ ਸਕਦਾ ਹੈ।
ਬਿਲਕੁਲ ਰੋਕਿਆ ਜਾ ਸਕਦਾ ਹੈ, ਬਟ ਇਹਦੇ ਵਿੱਚ ਕਈ ਚੀਜ਼ਾਂ ਦਾ ਧਿਆਨ ਰੱਖਣ ਵਾਲੀ ਗੱਲ ਹੁੰਦੀ ਹੈ ਕਿ ਆਲਰੇਡੀ ਉਹ ਜਿਹੜੇ ਨੇ ਬਲੱਡ ਥਿਨਰਸ ਦੇ ਉੱਤੇ ਚੱਲਦੇ ਹੁੰਦੇ ਨੇ। ਬਟ ਲੀਚ ਥੈਰੇਪੀ ਦੇ ਵਾਸਤੇ ਕੀ ਹੈ ਕਿ ਜੇ ਤੁਸੀਂ ਬਲੱਡ ਥਿਨਰ ਲੈ ਰਹੇ ਹੋ ਤਾਂ ਅਸੀਂ ਉਹਨੂੰ ਇੱਕ ਦੋ ਦਿਨ ਵਾਸਤੇ ਲੀਚ ਜਿਹੜਾ ਬਲੱਡ ਥਿਨਰ ਹੈ ਉਹ ਬੰਦ ਕਰਵਾਉਣਾ ਹੁੰਦਾ ਹੈ, ਕਿਉਂਕਿ ਲੀਚ ਵੀ ਉਹੀ ਕੰਮ ਕਰਦੀ ਹੈ ਜੋ ਇੱਕ ਬਲੱਡ ਥਿਨਰ ਕਰਦੀ ਹੈ, ਬਟ ਹਾਂ ਇਹ ਨੈਚੁਰਲੀ ਬਲੱਡ ਥਿਨ ਕਰਦੀ ਹੈ।
ਠੀਕ ਹੈ,
ਇਹਦਾ ਬਲੱਡ ਜਿਹੜਾ ਹੈ ਕਈ ਵਾਰ ਇੱਕ ਇੱਕ ਦਿਨ ਤੱਕ ਜਾਂ ਅੱਧੇ ਅੱਧੇ ਦਿਨ ਤੱਕ ਨਿਕਲਦਾ ਰਹਿੰਦਾ ਹੈ, ਉਹ ਬੰਦ ਨਹੀਂ ਹੁੰਦਾ ਹੈ।
ਠੀਕ ਹੈ,
ਇਹ ਇੰਨੇ ਕਿ ਟਾਈਮ ਤੱਕ ਜਿਹੜੀ ਹੈ ਬਲੱਡ ਨੂੰ ਪਤਲਾ ਕਰ ਦਿੰਦੀ ਹੈ। ਬਟ ਹਾਂ, ਉਹਦੇ ਜੇ ਅਸੀਂ ਉਲਟਾ ਜੇ ਅਸੀਂ ਕੋਈ ਬਲੱਡ ਥਿਨਰਸ ਵੈਸੇ ਲੈਂਦੇ ਹਾਂ ਤੇ ਹਾਂ, ਉਹਦੇ ਨਾਲ ਵੀ ਬਲੱਡ ਕਾਫੀ ਦੇਰ ਤੱਕ ਨਿਕਲਦਾ, ਬਟ ਇੰਨਾ ਨਹੀਂ। ਇਹਦੇ ਨਾਲ ਤੇ ਕਾਫੀ ਮਤਲਬ ਅੱਧਾ ਅੱਧਾ ਦਿਨ ਤੱਕ ਵੀ ਕਈ ਵਾਰ ਲੋਕਾਂ ਦਾ ਬਲੱਡ ਨਿਕਲਦਾ ਰਹਿੰਦਾ ਔਰ ਪੇਸ਼ੈਂਟ ਸਾਨੂੰ ਜਾ ਕੇ ਕਹਿੰਦੇ ਨੇ ਕਿ ਹਲੇ ਤੱਕ ਸਾਡੇ ਬਲੱਡ ਆ ਰਿਹਾ, ਤੇ ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿੰਦੇ। ਅਸੀਂ ਕਹਿੰਦੇ ਜਸਟ ਇੱਕ ਪੱਟੀ ਕਰ ਦਿਓ, ਕੋਈ ਗੱਲ ਨਹੀਂ ਹੈ, ਬਲੱਡ ਨਿਕਲਣ ਦਿਓ, ਅੱਛੀ ਗੱਲ ਹੈ ਕਿ ਬਲੱਡ ਪਤਲਾ ਹੋ ਰਿਹਾ।
ਮਤਲਬ ਜਿਹੜੀ ਹੁਣ ਇਹ ਇਹ ਜੋਕ ਹੈਗੀ, ਇਹ ਆਪਣੇ ਆਪ ਇਹ ਛੱਡ ਦੇਗੀ ਜਾਂ ਛੁਡਵਾਉਣਾ ਪੈਂਦਾ ਜੀ ਫਿਰ ਇਹ?
ਇਹ ਵੈਸੇ ਬੇਸਿਕ ਤੇਰੀ ਇਹੀ ਹੈ ਕਿ ਜਦੋਂ ਇਹਦਾ ਪੇਟ ਭਰ ਜਾਵੇ ਤੇ ਆਪਣੇ ਆਪ ਹੀ ਛੱਡ ਦਿੰਦੀ ਹੈ। ਜ਼ਬਰਦਸਤੀ ਜੇ ਛੁਡਵਾਉਣਾ ਹੋਵੇ ਤੇ ਅਸੀਂ ਉਹ ਵੀ ਛੁਡਵਾ ਸਕਦੇ ਹਾਂ, ਜਦੋਂ ਕਈ ਵਾਰ ਪੇਸ਼ੈਂਟ ਅੱਕ ਜਾਂਦਾ, ਥੱਕ ਜਾਂਦਾ ਕਿ ਜੀ ਡਾਕਟਰ ਸਾਹਿਬ, ਮੇਰੇ ਕੋਲ ਹੁਣ ਹੋਰ ਜ਼ਿਆਦਾ ਟਾਈਮ ਨਹੀਂ ਹੁੰਦਾ, ਕਿਉਂਕਿ ਕਈ ਵਾਰ ਕੀ ਹੈ, ਲੀਚਿਸ ਦਾ ਇੱਕ ਨੈਚੁਰਲ ਫਿਨੋਮੀਨਾ ਹੈ। ਜੇ ਬਲੱਡ ਪੀਣ ਤੇ ਆ ਜਾਣ ਤੇ ਇੱਕ ਘੰਟੇ ਵਿੱਚ ਪੀ ਕੇ ਫਰਕ ਵੀ ਹੋ ਜਾਂਦੀਆਂ ਨੇ। ਬਟ ਮੇਨ ਚੀਜ਼ ਕੀ ਹੈ ਕਿ ਕਈ ਵਾਰ ਇਹ ਪੀਂਦੀਆਂ ਪੀਂਦੀਆਂ ਸੋ ਵੀ ਜਾਂਦੀਆਂ।
ਮਤਲਬ ਮੂਡ ਦੀ ਗੱਲ ਹੈ ਇਹਨਾਂ ਦੇ।
ਮੂਡ ਦੀ ਗੱਲ ਹੈ ਇਹਨਾਂ ਦੇ। ਕਈ ਵਾਰ ਇਹ ਪੀਂਦੀਆਂ ਪੀਂਦੀਆਂ ਸੋ ਜਾਂਦੀਆਂ ਤੇ ਜਿੱਥੇ ਘੰਟਾ ਲੱਗਣਾ ਉੱਥੇ ਦੋ ਘੰਟੇ ਵੀ ਲੱਗ ਜਾਂਦੇ ਨੇ, ਤੇ ਪੇਸ਼ੈਂਟ ਥੋੜਾ ਪੇਸ਼ੈਂਸ ਵਾਲਾ ਚਾਹੀਦਾ।
ਪੇਸ਼ੈਂਸ ਵਾਲਾ ਚਾਹੀਦਾ।
ਕਈ ਵਾਰ ਪੇਸ਼ੈਂਟ ਥੱਕ ਜਾਂਦਾ ਤੇ ਫਿਰ ਅਸੀਂ ਇਹਨਾਂ ਨੂੰ ਜ਼ਬਰਦਸਤੀ ਵੀ ਛੁਡਵਾ ਦਈਦਾ।
ਜੀ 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 ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇੱਕ ਵਾਰ ਤੁਹਾਨੂੰ ਫੇਰ ਅਸੀਂ ਦਰਸ਼ਨ ਹੈਗੇ ਜਿਹੜੇ ਉਹ ਕਰਵਾ ਦਿੰਦੇ ਆ। ਇਹ ਜਿਹੜੀਆਂ ਲੀਚੀਜ਼ ਹੈਗੀਆਂ ਨੇ, ਜੋਕਾਂ ਹੈਗੀਆਂ ਨੇ, ਇਹ ਖਾਸ ਮੰਤਵ ਵਾਸਤੇ ਇੱਥੇ ਪਾਲੀਆਂ ਹੋਈਆਂ ਨੇ ਔਰ ਖਾਸ ਮੰਤਵ ਵਾਸਤੇ ਇਹਨਾਂ ਦੀ ਜਿਹੜੀ ਪ੍ਰੋਡਕਸ਼ਨ ਹੈਗੀ ਹੈ ਉਹ ਇੱਥੇ ਕੀਤੀ ਜਾਂਦੀ ਹੈ। ਅਤੇ ਡਾਕਟਰ ਸਾਹਿਬ, ਫਿਰ ਇਹ ਜਿਹੜੀ ਸਾਰੀ ਇੰਨੀ ਕੁ ਛੋਟੀ ਜੀ ਹੈਗੀ ਹੈ ਤੇ ਇੰਨੀ ਵੱਡੀ ਮੋਟੀ ਇਹ ਖੂਨ ਪੀ ਕੇ ਹੋ ਜਾਂਦੀ ਹੈ, ਖੂਨ ਪੀਣੀਆਂ ਜੋਕਾਂ?
ਬਿਲਕੁਲ ਖੂਨ ਹੀ ਪੀਂਦੀਆਂ ਨੇ, ਰਕਤ ਮੋਕਸ਼ਣ ਕਹਿੰਦੇ ਇਹਨੂੰ। ਰਕਤ ਮਤਲਬ ਖੂਨ, ਮੋਕਸ਼ਣ ਮਤਲਬ ਕੱਢਣਾ, ਖੂਨ ਕੱਢ ਲੈਂਦੀਆਂ ਨੇ ਇਹ। ਜਿੰਨਾ ਇਹਨਾਂ ਨੂੰ ਟੌਕਸਿਨ ਵਾਲਾ ਬਲੱਡ, ਜਿਹੜਾ ਇੰਪਿਓਰ ਬਲੱਡ ਹੈ, ਕੱਢਦੀਆਂ ਉਹੀ ਨੇ। ਇਹ ਨਹੀਂ ਹੋਊਗਾ ਕਿ ਜਿਸ ਤਰ੍ਹਾਂ ਆਪਣਾ ਪਿਓਰ ਬਲੱਡ ਨਹੀਂ ਕੱਢਦੀਆਂ। ਜਦੋਂ ਇਹਨਾਂ ਨੂੰ ਲੱਗੂਗਾ ਕਿ ਇੱਥੇ ਟੌਕਸਿਨ ਨਹੀਂ ਹੈ, ਉੱਥੋਂ ਇਹਨਾਂ ਨੇ ਨਾਲ ਹੀ ਰਿਲੀਜ਼ ਕਰ ਦੇਣਾ, ਠੀਕ ਹੈ। ਜਿੰਨਾ ਜ਼ਿਆਦਾ ਟੌਕਸਿਨ ਵਾਲਾ ਬਲੱਡ ਹੋਊਗਾ, ਉਨਾ ਜ਼ਿਆਦਾ ਟਾਈਮ ਲੈਣਗੀਆਂ ਇਹ। ਅਗਰ ਬਲੱਡ ਪਿਓਰ ਹੈ, ਠੀਕ ਹੈ, ਤਾਂ ਇਹਨਾਂ ਨੇ ਜਲਦੀ ਛੱਡ ਦੇਣਾ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ।
ਠੀਕ ਹੈ ਜੀ।
ਸੋ ਤਸਵੀਰਾਂ ਜਿਹੜੀ ਤੁਹਾਨੂੰ ਅਸੀਂ ਦਿਖਾਈਆਂ ਨੇ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਇਸ ਵੇਲੇ ਖੂਨ ਕਰਕੇ ਆ ਜਾਂਦੀਆਂ ਨੇ, ਡਾਕਟਰ ਸਾਹਿਬ ਨੇ ਵੀ ਗਿਣਵਾਈਆਂ ਨੇ ਵੀ ਕਿਵੇਂ ਅਸੀਂ ਜੋਕਾਂ ਦੇ ਜ਼ਰੀਏ ਇਸ ਦਿੱਕਤ ਨੂੰ, ਇਹਨਾਂ ਪਰੇਸ਼ਾਨੀਆਂ ਨੂੰ ਜਿਹੜੀ ਅਸੀਂ ਦੂਰ ਕਰ ਸਕਦੇ ਹਾਂ। ਅੱਛਾ ਡਾਕਟਰ ਸਾਹਿਬ, ਜੇਕਰ ਇਹ ਇਹ ਥੈਰੇਪੀ ਤੁਸੀਂ ਕਰਵਾਉਣੀ ਹੋਵੇ, ਇੱਥੇ ਖਾਸ ਦਿਨ ਮੁਕੱਰਰ ਹੈ ਜਾਂ ਕਿਸੇ ਵੀ ਦਿਨ ਇੱਥੇ ਆ ਕੇ ਕੋਈ ਬੰਦਾ ਆਪਣੀ ਜਿਹੜੀ ਜੋਕ ਥੈਰੇਪੀ ਹੈਗੀ ਹੈ, ਲੀਚ ਥੈਰੇਪੀ ਹੈਗੀ ਹੈ, ਇਹਨੂੰ ਅਮਲ 'ਚ ਲਿਆ ਸਕਦਾ ਹੈ?
ਵੈਸੇ ਬੈਸਟ ਤਾਂ ਇਹੀ ਹੈ ਕਿਉਂਕਿ ਸਾਡੇ ਕੋਲ ਡਾਕਟਰ ਪੰਕਜ ਆਉਂਦੇ ਨੇ ਉਸ ਦਿਨ, ਅਸੀਂ ਦੋ ਜਣੇ, ਫਿਰ ਮੈਂ ਓਪੀਡੀ ਦੇਖਦਾ ਰਹਿੰਦਾ, ਡਾਕਟਰ ਸਾਹਿਬ ਪ੍ਰੋਸੀਜਰ ਕਰ ਦਿੰਦੇ ਨੇ ਸਾਰੇ, ਜਾਂ ਇਹ ਓਪੀਡੀ ਦੇਖ ਲੈਂਦੇ ਨੇ, ਮੈਂ ਪ੍ਰੋਸੀਜਰ ਕਰ ਦਿੰਦਾ।
ਕਿਸ ਦਿਨ ਹੁੰਦਾ ਜੀ?
ਫਰਾਈਡੇ ਤੇ ਸੈਟਰਡੇ ਕੋਸ਼ਿਸ਼ ਇਹੀ ਕਰੀਓ ਆਉਣ ਦੀ।
ਠੀਕ ਹੈ,
ਵੈਸੇ ਤੁਸੀਂ ਕਿਸੇ ਵੀ ਦਿਨ ਆ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ। ਫਰਾਈਡੇ ਸੈਟਰਡੇ ਆਓ ਤਾਂ ਜ਼ਿਆਦਾ ਬੈਸਟ ਹੈ। ਠੀਕ।
ਮਤਲਬ ਅਸੀਂ ਇਹ ਕਹਿ ਸਕਦੇ ਵੀ ਜਿਨ੍ਹਾਂ ਨੂੰ ਵੱਡੇ ਵੱਡੇ ਹਸਪਤਾਲਾਂ 'ਚੋਂ ਜਵਾਬ ਹੋ ਗਿਆ, ਜਿਨ੍ਹਾਂ ਨੂੰ ਵੱਡੇ ਵੱਡੇ ਡਾਕਟਰਾਂ ਨੇ ਕਹਿਤਾ ਜੀ ਵੀ ਤੁਹਾਡੇ ਗੋਡਿਆਂ ਦਾ, ਮੋਢਿਆਂ ਦਾ, ਦਰਦਾਂ ਦਾ ਕੋਈ ਹੱਲ ਨਹੀਂ ਹੈ, ਉਹ ਇਸ ਥੈਰੇਪੀ ਨੂੰ ਅਜ਼ਮਾ ਸਕਦੇ ਨੇ, ਠੀਕ ਹੋ ਸਕਦੇ ਨੇ।
ਬਿਲਕੁਲ, ਇਹ ਤਾਂ ਤੁਸੀਂ ਦੇਖਿਆ ਹੀ ਹੈ ਹੁਣ, ਠੀਕ ਹੈ ਨਾ।
ਜੀ ਜੀ
ਪੇਸ਼ੈਂਟ ਹੁਣੀ ਰਿਲੈਕਸ ਮਹਿਸੂਸ ਕਰ ਰਿਹਾ, ਹਜੇ ਤਾਂ ਜੋਕਾਂ ਪਰ ਉਤਾਰੀਆਂ ਵੀ ਨਹੀਂ ਹੈ, ਠੀਕ ਹੈ ਨਾ।
ਠੀਕ ਹੈ।
ਕਿਉਂਕਿ ਆਪਾਂ ਕਰਦੇ ਹਾਂ ਉਹਦੇ ਪੂਰਾ ਜਿਹੜਾ ਉਹਦਾ ਲਾਈਫ ਸਟਾਈਲ ਹੈ, ਨਾਲ ਨਾਲ ਲਾਈਫ ਸਟਾਈਲ ਤੇ ਵੀ ਕੰਮ ਕਰਦੇ ਹਾਂ, ਜਿਸ ਤਰ੍ਹਾਂ ਰਕਤ ਮੋਕਸ਼ਨ ਹੋ ਗਿਆ, ਕੁਛ ਆਯੁਰਵੈਦਿਕ ਜਿਹੜੀਆਂ ਕੁਦਰਤੀ ਮੈਡੀਸਿਨ ਨੇ, ਉਹ ਦੇ ਕੇ ਪੇਸ਼ੈਂਟ ਪ੍ਰੋਪਰ ਆਪਣੇ ਆਪ ਨੂੰ ਠੀਕ ਮਹਿਸੂਸ ਕਰਦਾ ਹੈ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਪਰ ਇੱਕ ਵਾਰ ਸਾਨੂੰ ਇਹ ਦੱਸ ਦਿਓ ਵੀ ਜੇਕਰ ਤੁਹਾਡੇ ਨਾਲ ਮਿਲਣਾ ਹੋਵੇ, ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਆਪਣਾ ਹੈ ਅਮਾਇਆ natural cure centre, Nabha road, Idgah colony, Malerkotla.
ਜੀ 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 ਤੇ ਜਿਹੜਾ ਟਾਈਮ ਕੀ ਰਹਿੰਦਾ ਤੁਹਾਡਾ ਓਪੀਡੀ ਦਾ?
ਸਵੇਰੇ ਨੌਂ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ। ਅਗਰ ਸੰਡੇ ਆਉਣਾ ਹੈ, ਸਵੇਰੇ ਨੌਂ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਹੁੰਦਾ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਅਸੀਂ ਤੁਹਾਨੂੰ ਅੱਜ ਖੂਨ ਪੀਣੀਆਂ ਜੋਕਾਂ ਦਿਖਾਈਆਂ ਨੇ, ਜਿਸ ਦੇ ਜ਼ਰੀਏ ਲੀਚ ਥੈਰੇਪੀ ਇਹਨੂੰ ayurveda ਦੇ ਵਿੱਚ ਕਿਹਾ ਜਾਂਦਾ ਹੈ, ਜਿਹੜਾ ਤੁਹਾਡਾ ਸਰੀਰ ਦਾ ਮਾੜਾ ਖੂਨ ਹੈਗਾ, ਮਾੜਾ ਬਲੱਡ ਹੈਗਾ, ਉਹ ਚੂਸ ਲੈਂਦੀਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਕਾਫੀ ਹੱਦ ਤੱਕ ਹਰ ਚੀਜ਼ ਦੇ ਵਿੱਚ ਜਿਹੜਾ ਅਸੀਂ ਕਹਿ ਲਈਏ ਕਿ ਰਿਲੀਫ ਮਿਲਣਾ ਸ਼ੁਰੂ ਹੋ ਜਾਂਦਾ। ਔਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਅੰਗ, ਜਿਹੜੇ ਸੈੱਲ ਤੁਹਾਡੇ, ਜਿਹੜੇ ਟਿਸ਼ੂ ਡੈੱਡ ਹੋਏ ਪਏ ਨੇ, ਇਹ ਮੁੜ ਕੇ ਕੁਦਰਤੀ ਢੰਗ ਨਾਲ ਉਸ ਦੇ ਵਿੱਚ ਜਾਨ ਪਾਉਣ ਦੀ ਕਾਬਲੀਅਤ ਰੱਖ ਰਹੀ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਅਗਲੀ ਵਾਰ ਨਵੀਂ ਵੀਡੀਓ ਲੈ ਕੇ ਮੁੜ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ kasiffaruqi ਨੂੰ ਇਜਾਜ਼ਤ ਦਿਓ। ਧੰਨਵਾਦ।